ਮੇਰੇ ਨਾਲ ਅੱਜ ਜਿਹੜੀ ਸੰਗੀਤਕ ਹਸਤੀ ਹੈ ਉਹ ਉਹ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਸਾਡਾ ਬਹੁਤ ਅਜ਼ੀਜ਼, ਪੰਜਾਬੀਆਂ ਦਾ ਬਹੁਤ ਪਿਆਰਾ ਲਾਡਲਾ ਗਾਇਕ ਅਰਮਾਨ ਢਿੱਲੋਂ।
ਜੱਟੀਏ, ਰੱਬ ਵਾਂਗੂ ਅਸੀਂ ਤੇਰਾ ਨਾਂ ਜਪੀਏ, ਹੱਸਿਆ ਵੀ ਕਰਨੀ ਸ਼ੌਕੀਨ ਜੱਟੀਏ, ਹੱਸਿਆ ਵੀ ਕਰਨੀ ਸ਼ੌਕੀਨ ਜੱਟੀਏ, ਦਈਏ ਤੈਨੂੰ ਸੋਹਣੀਏ ਮੁਹੱਬਤਾਂ ਦਾ ਛੱਲਾ, ਮੁੰਦੀ ਦੇਵੇਂਗੀ ਤੇ ਨਹੀਂ।
ਜਿਵੇਂ ਕਿ ਪੰਜਾਬੀ ਦਰਸ਼ਕ ਸਾਰੇ ਜਾਣਦੇ ਆ, ਬਾਈ ਕੁਲਵਿੰਦਰ ਢਿੱਲੋਂ ਜੀ ਦੇ ਫਰਜ਼ੰਦ ਨੇ ਅਰਮਾਨ ਢਿੱਲੋਂ ਜੀ, ਤੇ ਅੱਜ ਕੱਲ ਆਸਟ੍ਰੇਲੀਆ ਟੂਰ ਤੇ ਆਏ ਹੋਏ ਨੇ। ਕੀ ਫਰਕ ਲੱਗਦਾ ਆਡੀਅੰਸ ਦਾ ਪੰਜਾਬ ਦੀ ਦਾ ਤੇ ਆਸਟ੍ਰੇਲੀਆ ਦਾ?
ਪੰਜਾਬ ਦੇ ਵਿੱਚ ਅਸੀਂ ਡੇਲੀ ਵਿਚਰਦੇ ਹਾਂ, ਸਾਨੂੰ ਪਤਾ ਹੁੰਦਾ ਵੀ ਆਡੀਅੰਸ ਨੇ ਕੀ ਸੁਣਨਾ, ਵੀ ਸਾਨੂੰ ਪਤਾ ਹੁੰਦਾ ਵੀ ਆਪਾਂ ਪੰਜਾਬੀਆਂ ਨੂੰ ਕਹਿ ਦਿੰਦੇ ਹਾਂ ਨਾ ਵੀ ਦੁੱਖ ਦੀ ਰਗ ਪਤਾ।
ਨਹੀਂ ਬਹੁਤ, ਮੈਂ ਨਾ ਲੋਕ ਭਾਵੁਕ ਹੋ ਜਾਂਦਾ। ਬ੍ਰਿਸਬਨ ਸ਼ੋਅ 'ਚ ਵੀ ਅਸੀਂ ਦੇਖਿਆ, ਇੱਕ ਮਾਤਾ ਜੀ ਤੁਹਾਨੂੰ ਮਿਲੇ ਸ਼ੋਅ ਤੋਂ ਬਾਅਦ ਆ ਕੇ ਉਹਨਾਂ ਨੇ ਤੁਹਾਡੇ ਹੱਥ ਚੁੰਮੇ, ਮਤਲਬ ਉਹ ਇੱਕ ਫੀਲਿੰਗ, ਸਤਿਕਾਰ ਹੀ ਅਲੱਗ ਹੈ, ਕਿਉਂਕਿ ਜਿੰਨੀ ਬਾਈ ਜੀ ਦੀ ਕਮਾਈ ਸੀਗੀ ਉਹ ਮੈਨੂੰ ਲੱਗਦਾ ਸਾਰਾ ਕੁਝ ਤੁਹਾਡੀ ਝੋਲੀ ਪਾਇਆ ਪ੍ਰਮਾਤਮਾ।
ਹਾਂਜੀ। ਪਰ ਮੈਨੂੰ ਇਹ ਲੱਗਦਾ ਹੁੰਦਾ ਭਾਜੀ ਵੀ ਜਿੰਨਾ ਕਹਿ ਲਓ ਵੀ ਜਿੱਥੇ ਪਾਪਾ ਛੱਡ ਕੇ ਗਏ ਸੀ, ਮੈਨੂੰ ਉੱਥੇ ਤੱਕ ਪਹੁੰਚਣ ਨੂੰ ਹਾਲੇ ਬਹੁਤ ਟਾਈਮ ਲੱਗ ਜਾਣਾ, ਪਰ ਫਿਰ ਵੀ ਕਹਿ ਲਓ ਵੀ ਆਡੀਅੰਸ ਮੇਰੇ ਵਿੱਚੋਂ ਉਹ ਚੀਜ਼ ਦੇਖ ਰਹੀ ਹੈ ਐਡੀ ਬਹੁਤ ਵੱਡੀ।
ਹਾਂ,
ਘੇਰੇ ਨਹੀਂ ਉਹ ਜਾਂਦੇ ਬਾਜ ਜਾਣਦੀ ਏ ਤੂੰ ਵੀ ਇਕੱਠੇ ਕਾਂ ਕਰਕੇ, ਤੇਰੇ ਕਾਲਜ ਦੇ ਮੁੰਡੇ ਲੱਗਦੇ ਆ ਜੱਟ ਤੇ ਨੀ ਤੇਰੀ ਹਾਂ ਕਰਕੇ।
ਜਾਂ ਬਾਈ ਜੀ ਦੇ ਜਾਣ ਤੋਂ ਬਾਅਦ ਕਿਹੜੇ ਕਿਹੜੇ ਬੰਦਿਆਂ ਦਾ ਆਉਣ ਜਾਣ ਹੈਗਾ ਆਪਣੇ ਨਾਲ, ਪਰਿਵਾਰ ਨਾਲ, ਤੁਹਾਡੇ ਨਾਲ, ਭੈਣ ਜੀ ਉਹਨਾਂ ਨਾਲ?
ਪਰਿਵਾਰ ਨਾਲ ਕਹਿ ਲਓ ਉਦੋਂ ਇੱਦਾਂ ਹੋ ਗਿਆ ਸੀਗਾ ਵੀ ਵੀ ਮੰਮੀ ਹੁਣਾਂ ਕੋਲ ਜਾਂ ਦਾਦਾ ਦਾਦੀ ਹੁਣੀ ਸੀਗੇ, ਤਾਂ ਸਾਰੇ ਇੱਕ ਕਹਿ ਲਓ ਵੀ ਇੱਕ ਵਾਰ ਤਾਂ ਆਈ ਆ, ਤਾਂ ਉਸ ਤੋਂ ਬਾਅਦ ਬਹੁਤ ਲਿਮਟਿਡ ਬੰਦੇ ਰਹਿ ਗਏ ਸੀਗੇ।
ਹਾਂਜੀ ਜੀ, ਅੱਛਾ ਜੀ। ਸਭ ਤੋਂ ਬੈਸਟ ਗੱਲ ਮੈਨੂੰ ਲੱਗਦੀ ਹੁੰਦੀ ਹੈ ਜਿਵੇਂ ਤੁਹਾਡੇ ਮੰਮੀ ਤੁਹਾਡੇ ਨਾਲ ਜਾਂਦੇ ਆ ਸਾਰੇ ਟੂਰ ਤੇ, ਹਨਾ?
ਹਾਂਜੀ।
ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਫਾਦਰ ਤੋਂ ਬਾਅਦ ਮਾਂ ਇੱਕ ਮਤਲਬ ਐਸਾ ਆਸਰਾ ਹੁੰਦੀ ਹੈ, ਹਨਾ, ਕਿਉਂਕਿ ਉਹਨਾਂ ਨੇ ਸਾਰੇ ਘਰ ਦੀ ਜ਼ਿੰਮੇਵਾਰੀ ਵੀ ਚੱਕੀ ਹੋਈ ਹੈ, ਤੁਹਾਡੇ ਨਾਲ ਰਹਿੰਦੇ ਆ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਰਾਜਦੀਪ ਲਾਲੀ ਤੇ ਤੁਸੀਂ ਦੇਖ ਰਹੇ ਹੋ seven Seas T V Australia. ਮੇਰੇ ਨਾਲ ਅੱਜ ਜਿਹੜੀ ਸੰਗੀਤਕ ਹਸਤੀ ਹੈ ਉਹ ਉਹ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਉਹਨਾਂ ਲਈ ਕਿਸੇ ਸ਼ਾਇਰ ਨੇ ਲਿਖਿਆ, ਮੰਨਿਆ ਕੋਈ ਬੱਦਲੀ ਧੁੱਪਾਂ ਰੋਕ ਵੀ ਲੈਂਦੀ ਏ, ਉਹ ਚਾਨਣ ਦੇ ਫੰਬਿਆਂ ਤਾਈਂ ਸੋਖ ਵੀ ਲੈਂਦੀ ਏ, ਪਰ ਨੂਰ ਦੇ ਜਾਏ ਕਰਨ ਗੁਲਾਮੀ ਗਿੱਝਦੇ ਨਹੀਂ ਹੁੰਦੇ, ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਸੋ ਮੇਰੀ ਮੁਰਾਦ, ਮੇਰੇ ਨਾਲ ਸਾਡਾ ਬਹੁਤ ਅਜ਼ੀਜ਼, ਪੰਜਾਬੀਆਂ ਦਾ ਬਹੁਤ ਪਿਆਰਾ ਲਾਡਲਾ ਗਾਇਕ ਅਰਮਾਨ ਢਿੱਲੋਂ। ਅਰਮਾਨ ਜੀ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਸੈਵਨ ਸੀ ਦੇ ਵਿਹੜੇ ਤੇ ਆਸਟ੍ਰੇਲੀਆ ਦੀ ਪੂਰੀ ਸੈਵਨ ਸੀ ਦੀ ਟੀਮ ਵੱਲੋਂ ਤੁਹਾਨੂੰ ਨਿੱਘੀ ਜੀ ਆਇਆਂ ਨੂੰ।
Thank you ਭਾਜੀ।
ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਆਪਾਂ ਗੱਲਾਂ ਬਾਤਾਂ ਦਾ ਸਿਲਸਿਲਾ ਸ਼ੁਰੂ ਕਰੀਏ।
ਜਿਵੇਂ ਕਿ ਪੰਜਾਬੀ ਦਰਸ਼ਕ ਸਾਰੇ ਜਾਣਦੇ ਆ, ਬਾਈ ਕੁਲਵਿੰਦਰ ਢਿੱਲੋਂ ਜੀ ਦੇ ਫਰਜ਼ੰਦ ਨੇ ਅਰਮਾਨ ਢਿੱਲੋਂ ਜੀ, ਤੇ ਅੱਜ ਕੱਲ ਆਸਟ੍ਰੇਲੀਆ ਟੂਰ ਤੇ ਆਏ ਹੋਏ ਨੇ। ਇਹਨਾਂ ਦਾ ਆਸਟ੍ਰੇਲੀਆ ਟੂਰ ਬਹੁਤ ਹੀ ਸਕਸੈਸ ਚੱਲ ਰਿਹਾ। ਲਾਈਵ ਸ਼ੋਜ਼ ਤੁਸੀਂ ਕੀਤੇ ਆ, ਕਿੱਥੇ ਕਿੱਥੇ ਇਹ ਸ਼ੋਅ ਹੋ ਗਏ ਤੇ ਕਿੱਥੇ ਕਿੱਥੇ ਰਹਿੰਦੇ ਆ?
ਭਾਜੀ ਇਹ ਪਰਥ ਤੋਂ ਬੇਸਿਕਲੀ ਸ਼ੁਰੂ ਹੋਇਆ ਸੀਗਾ ਅਤੇ ਪਰਥ ਤੋਂ ਬਾਅਦ ਆਪਾਂ ਕਹਿ ਲਓ ਵੀ ਮੈਲਬਨ ਪਰਫੋਰਮ ਕੀਤਾ।
ਜੀ।
ਉਹ ਤੋਂ ਬਾਅਦ ਮੈਲਬਨ ਤੋਂ ਬਾਅਦ ਨਿਊਜ਼ੀਲੈਂਡ, ਔਕਲੈਂਡ ਹੋ ਗਿਆ, ਇਹ ਆਪਣਾ ਟੀ ਪੁਕੀ ਹੋ ਗਿਆ, ਵੈਲਿੰਗਟਨ ਅਤੇ ਕ੍ਰਾਈਸਟ ਚਰਚ ਤੋਂ ਬਾਅਦ ਫਿਰ ਮੈਲਬਨ ਅਤੇ ਕੈਨਬਰਾ, ਅਤੇ ਹੁਣ ਐਡੀਲੇਡ, ਬ੍ਰਿਸਬੇਨ ਤੋਂ ਬਾਅਦ ਕੇਨਜ਼ ਅਤੇ ਦੁਬਾਰਾ ਫਿਰ ਮੈਲਬਨ ਅਤੇ ਇਹ ਤੋਂ ਬਾਅਦ ਟੂਰ ਦੀ ਸਮਾਪਤੀ।
ਜੀ। ਅੱਛਾ ਜੀ। ਵੈਰੀ ਗੁੱਡ, Very good. ਕਿਹੜੇ ਕਿਹੜੇ ਆਰਟਿਸਟ ਨੇ ਨਾਲ ਇਸ ਟੂਰ 'ਚ?
ਕਹਿ ਲਓ ਵੀ ਇਹ ਦੀਪਕ ਢਿੱਲੋਂ ਮੈਮ ਹੋਣੀ ਆ ਅਤੇ ਮਾਹੀ ਸ਼ਰਮਾ ਹੋਣੀ ਸੀਗੇ।
ਅੱਛਾ ਜੀ। ਜੀ।
ਹਾਂਜੀ।
ਇਹ ਸਾਰਾ ਟੂਰ ਤੁਹਾਡਾ ਤਿੰਨਾਂ ਦਾ ਇਕੱਠਿਆਂ ਦਾ ਕੋਲੈਬ 'ਚ ਆ।
ਤਿੰਨਾਂ ਜਣਿਆਂ ਦਾ ਸੀ।
ਓਕੇ, ਕੀ ਮਹਿਸੂਸ ਹੁੰਦਾ ਹੈ ਪੰਜਾਬ ਤੋਂ ਪਹਿਲੀ ਵਾਰ ਆਏ ਹੋ ਆਸਟ੍ਰੇਲੀਆ ਕਿ ਪਹਿਲਾਂ ਵੀ ਆਏ ਹੋ?
ਭਾਜੀ ਮੈਂ ਸੈਕਿੰਡ ਟਾਈਮ ਆਇਆ, ਮੈਂ ਦੋ ਹਜ਼ਾਰ ਤੇਈ ਦੇ ਵਿੱਚ ਪਹਿਲਾਂ ਆਇਆ ਹੋਇਆ ਸੀ।
ਅੱਛਾ। ਅੱਛਾ ਜੀ।
ਹਾਂਜੀ।
ਕੀ ਫਰਕ ਲੱਗਦਾ ਆਡੀਅੰਸ ਦਾ ਪੰਜਾਬ ਦੀ ਦਾ ਤੇ ਆਸਟ੍ਰੇਲੀਆ ਦਾ?
ਫਰਕ ਭਾਜੀ ਕਹਿ ਲਓ ਸਾਰੀਆਂ ਚੀਜ਼ਾਂ ਨੂੰ ਲੈ ਕੇ ਡਿਫਰੈਂਟ ਆ, ਕਿਉਂਕਿ ਪੰਜਾਬ ਦੇ ਵਿੱਚ ਅਸੀਂ ਡੇਲੀ ਵਿਚਰਦੇ ਹਾਂ, ਸਾਨੂੰ ਪਤਾ ਹੁੰਦਾ ਵੀ ਆਡੀਅੰਸ ਨੇ ਕੀ ਸੁਣਨਾ, ਵੀ ਸਾਨੂੰ ਪਤਾ ਹੁੰਦਾ ਵੀ ਆਪਾਂ ਪੰਜਾਬੀਆਂ ਨੂੰ ਕਹਿ ਦਿੰਦੇ ਹਾਂ ਨਾ ਵੀ ਦੁੱਖ ਦੀ ਰਗ ਪਤਾ ਹੁੰਦੀ ਵੀ ਹੁਣ ਆਹ ਗਾਣੇ ਤੋਂ ਬਾਅਦ ਆਹ ਗਾਣਾ ਸੁਣੋਗੇ।
ਹੂੰ ਹੂੰ ਜੀ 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 ਜੀ।
ਅਤੇ ਇੱਕ ਕਿਉਂਕਿ ਪਿਛਲੀ ਵਾਰ ਮੈਂ ਪਹਿਲੀ ਵਾਰ ਆਇਆ ਸੀ ਤਾਂ ਇੱਕ ਕਹਿ ਲਓ ਵੀ ਅੰਡਰਸਟੈਂਡਿੰਗ ਨਹੀਂ ਇੰਨੀ ਹੁੰਦੀ, ਅਤੇ ਉਦੋਂ ਮੇਰਾ ਫਸਟ ਟੂਰ ਸੀਗਾ ਵੀ ਕਹਿ ਲਓ ਇੰਟਰਨੈਸ਼ਨਲੀ।
ਜੀ ਜੀ। ਐਰਕੀ ਹੋਰ ਕੌਨਫੀਡੈਂਟ ਨਾਲ ਆਏ ਹੋ?
ਹਾਂਜੀ, ਤਾਂ ਉਦੋਂ ਕਹਿ ਲਓ ਵੀ ਥੋੜ੍ਹਾ ਕੋਨਫੀਡੈਂਸ ਲੈਵਲ ਵੀ ਹੁੰਦਾ ਸੀ, ਹੁੰਦਾ ਇਸ ਵਾਰ ਵੀ ਆ, ਪਰ ਇਹ ਆ ਵੀ ਨਹੀਂ ਆਪਣਾ ਬੈਸਟ ਦੇ ਕੇ ਆਉਣਾ।
ਜੀ। ਹੂੰ ਹੂੰ Very good. ਨਹੀਂ, ਬਹੁਤ ਸੋਹਣਾ, ਕਿਉਂਕਿ ਮੈਂ ਨਾ ਜਿਵੇਂ ਅਸੀਂ ਆਡੀਅੰਸ 'ਚ ਵਿਚਰਦੇ ਹਾਂ ਤੇ ਤੁਹਾਡੇ ਲਾਈਵ ਸ਼ੋਜ਼ ਨੂੰ ਪੰਜਾਬ 'ਚ ਵੀ ਬਹੁਤ ਵਧੀਆ ਹੁੰਗਾਰਾ ਮਿਲਦਾ, ਕਿਉਂਕਿ ਬਾਈ ਜੀ ਦੇ ਨਾਲ ਤੁਹਾਡੀ ਡਿੱਟੋ ਕਹ ਲਓ ਵੋਕਲ ਸਾਰਾ ਹੂਬਹੂ ਉਹੀ ਸਾਰਾ ਸਾਰਾ ਕੁਝ ਹੈ ਹਨਾ।
ਹਾਂਜੀ।
ਘੂਰ ਘੂਰ ਤੱਕੇ ਰੂਪ ਦੀਏ ਹਟੀਏ, ਰੱਬ ਵਾਂਗੂ ਅਸੀਂ ਤੇਰਾ ਨਾਂ ਜਪੀਏ। ਹੱਸਿਆ ਵੀ ਕਰ ਨੀ ਸ਼ੌਕੀਨ ਜੱਟੀਏ, ਹੱਸਿਆ ਵੀ ਕਰ ਨੀ ਸ਼ੌਕੀਨ ਜੱਟੀਏ। ਦਈਏ ਤੈਨੂੰ ਸੋਹਣੀਏ ਮੁਹੱਬਤਾਂ ਦਾ ਛੱਲਾ, ਮੁੰਡੀ ਦੇਂਗੀ ਕਿ ਨਹੀਂ? ਅਸੀਂ ਕਦੇ ਆਖੀਏ ਜੇ ਕੱਲੀ ਕਿਤੇ ਮਿਲ ਕੁਝ ਕਹੇਂਗੀ ਤਾਂ ਨਹੀਂ, ਅਸੀਂ ਕਦੇ ਆਖੀਏ ਜੇ ਕੱਲੀ ਕਿਤੇ ਮਿਲ ਕੁਝ ਕਹੇਂਗੀ ਤਾਂ ਨਹੀਂ।
ਕਿਆ ਬਾਤ ਹੈ ਜੀ, ਕਿਆ ਬਾਤ ਹੈ, ਵੈਲ ਡਨ। ਤੇ ਇਹਨਾਂ ਚੀਜ਼ਾਂ ਕਰਕੇ ਮੈਨੂੰ ਲੱਗਦਾ ਵੀ ਜਿਹੜੀ ਤੁਹਾਡੀ ਗਾਣਿਆਂ ਦੀ ਸਿਲੈਕਸ਼ਨ ਵੀ ਹੈ, ਕਿਤੋਂ ਨਾ ਕਿਤੋਂ ਉਹਨਾਂ ਦਾ ਰੰਗ ਝਲਕਦਾ ਤੁਹਾਡੇ 'ਚ ਹਨਾ।
ਹਾਂਜੀ, ਕਿਉਂਕਿ ਪਹਿਲਾਂ ਮੈਂ ਹੁਣ ਵੀ ਕਹਿ ਲਓ ਵੀ ਬੰਟੀ ਭਾਜੀ ਹੁਣਾਂ ਨਾਲ ਗਾਣੇ ਕਰਦਾ ਹੁੰਦਾ ਸੀਗਾ।
ਬੰਟੀ ਬੈਂਸ ਜੀ।
ਹਾਂਜੀ, ਬੰਟੀ ਬੈਂਸ ਹੁਣਾਂ ਨਾਲ।
ਓਕੇ, ਠੀਕ ਹੈ।
ਅਤੇ ਸਾਡੀ ਗੱਲ ਵੀ ਮੇਨ ਜਦੋਂ ਅਸੀਂ ਸਟੂਡੀਓ 'ਚ ਗਾਣਾ ਬਣਾਉਣ ਜਾਂਦੇ ਸੀਗੇ, ਸਾਡਾ ਮੇਨ ਮੋਟਿਵ ਇਹੀ ਹੁੰਦਾ ਸੀ ਵੀ ਅਸੀਂ ਗਾਣਾ ਰੱਖਣਾ ਵੀ ਉਹਦੇ ਵਿੱਚ ਇੱਦਾਂ ਨਾ ਆ ਜਾਵੇ ਵੀ ਕੋਈ ਏਜ ਵਾਲਾ ਬੰਦਾ ਰਹਿਣਾ, ਏਜ ਏਜ ਗੈਪ ਨਾ ਪੈ ਜਾਵੇ।
ਹਾਂ, ਸਮਝ ਗਿਆ, ਸਾਰੇ ਵਰਗਾਂ ਨੂੰ ਲੈ ਕੇ ਚੱਲਦੇ ਹੋ ਜੀ।
ਹਾਂਜੀ, ਵੀ ਯੰਗਸਟਰਸ ਵੀ ਸੁਣਨ, ਥੋੜ੍ਹੇ ਮਿਡ ਏਜ ਵਾਲੇ ਵੀ ਸੁਣਨ ਅਤੇ ਜਿਨ੍ਹਾਂ ਨੇ ਪਾਪਾ ਨੂੰ ਸੁਣਿਆ ਹੋਇਆ ਉਹ ਵੀ ਸੁਣਨ, ਕਿਉਂਕਿ ਸਾਰੀਆਂ ਏਜਸ ਜਦੋਂ ਖੁਸ਼ ਹੋਣਗੀਆਂ ਫਿਰ ਉਹ ਹਾਂਜੀ ਹਾਂਜੀ।
ਜੀ ਜੀ। ਹਾਂ, ਯਾ ਤਾਂ ਉਹ ਸਾਰਾ ਵਧੀਆ ਲੱਗਦਾ ਕੰਬੀਨੇਸ਼ਨ। ਇਹ ਸਭ ਤੋਂ ਵਧੀਆ ਗੱਲ ਮੈਨੂੰ ਜਿਹੜੀ ਲੱਗਦੀ ਹੁੰਦੀ ਹੈ ਬਈ ਤੁਹਾਡੀ ਜਿਹੜੀ ਜਨਰੇਸ਼ਨ ਹੈ, ਜਿਹੜੇ ਹੁਣ ਯੰਗ ਮੁੰਡੇ ਕੁੜੀਆਂ ਗਾਉਂਦੇ ਆ ਹਨਾ, ਉਹਨਾਂ 'ਚ ਲਾਈਵ ਵਾਲੇ ਬੰਦੇ ਬਹੁਤ ਘੱਟ ਹੈ। ਕਿਉਂਕਿ ਤੁਹਾਡੀ ਮੈਂ ਤੁਹਾਡੀਆਂ ਜਿਹੜੀਆਂ ਵੀਡੀਓ ਦੇਖੀਆਂ, ਰੀਲਸ ਜਾਂ ਤੁਸੀਂ ਸੋਸ਼ਲ ਮੀਡੀਆ ਤੇ ਪਾਉਂਦੇ ਹੋ, ਉਹਦੇ 'ਚ ਤੁਹਾਡੀ ਮਿਊਜ਼ੀਸ਼ੀਅਨ ਨਾਲ ਤਿਆਰੀ ਹੈ ਹਨਾ, ਇੱਕ ਤੁਹਾਡੀ ਵੋਕਲ ਦਾ ਲੈਵਲ ਬਹੁਤ ਵਧੀਆ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਇਹ ਜਿਹੜੀ ਚੀਜ਼ ਆ, ਕਿਤੇ ਨਾ ਕਿਤੇ ਤੁਹਾਨੂੰ ਐਂ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਲਾਈਵ 'ਚ ਕਿੰਨੇ ਕੁ ਬੰਦੇ ਰਹਿਣਗੇ ਮੈਦਾਨ 'ਚ? ਮੈਨੂੰ ਨਹੀਂ ਲੱਗਦਾ ਵੀ ਬਹੁਤੇ ਲੱਗਣਗੇ।
ਬਈ ਭਾਜੀ, ਮੈਨੂੰ ਇਹ ਲੱਗਦਾ ਵੀ ਜਿਹਨਾਂ ਨੇ ਕਹਿ ਲਓ ਮਿਹਨਤ ਕੀਤੀ ਹੋਈ ਆ ਜਾਂ ਕਿਉਂਕਿ ਐਟ the and studio ਤਾਂ ਅਸੀਂ ਸੌ ਕੱਟ ਵੱਢ ਕਰ ਲੈਂਦੇ ਹਾਂ ਵੀ ਇੱਕ ਲਾਈਨ ਨਹੀਂ ਸਹੀ ਆਈ, ਪਰ ਆਡੀਅੰਸ ਸਾਹਮਣੇ ਵੀ ਜਿਹੜਾ ਮਿਹਨਤ ਕਰਕੇ ਆਇਆ, ਕਹਿ ਲਓ ਵੀ ਜੇ ਪੂਰਾ ਪਰਪੱਕ ਤੌਰ 'ਤੇ ਆਇਆ, ਉਹੀ ਟਿਕੂਗਾ।
ਜੀ। ਯੈਸ। ਹਾਂ ਹਾਂਜੀ। ਯਾ ਯਾ ਤੇ ਟੂਰਨਾਮੈਂਟਾਂ ਦੇ ਵੀ ਲਾਉਂਦੇ ਪ੍ਰੋਗਰਾਮ ਉੱਥੇ?
ਹਾਂਜੀ, ਮੈਂ ਕਹਿ ਲਓ ਵੀ ਉੱਦਾਂ ਥੋੜ੍ਹੇ ਜਿਹੇ ਘੱਟ ਲਾਉਂਦਾ, ਕਿਉਂਕਿ ਵੀ ਪੰਜਾਬ 'ਚ ਪਾਰਟੀਬਾਜੀ ਦਾ ਥੋੜ੍ਹਾ ਜਿਹਾ ਚੱਕਰ ਰਹਿੰਦਾ ਹੁੰਦਾ ਵੀ ਲੜਾਈਆਂ ਹੋ ਜਾਂਦੀਆਂ।
ਅੱਛਾ। ਠੀਕ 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 ਠੀਕ। ਹਾਂ ਹਾਂਜੀ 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 ਹਾਂਜੀ।
ਤਾਂ ਮੈਨੂੰ ਇਹ ਹੁੰਦਾ ਵੀ ਜਿੱਥੇ ਜਾਈਏ ਵੀ ਕਹਿ ਲਓ ਲੜਾਈ ਤਾਂ ਕੀ ਵੀ ਸਾਰਿਆਂ ਨੂੰ ਵੀ ਜਿਹੜੇ ਲੜੇ ਵੀ ਆ ਇਕੱਠੇ ਜੁੜ ਕੇ ਆਈਏ।
ਇਕੱਠੇ ਹੋ ਜਾਣਾ। ਅਸਲੀ ਸਵਾਦ ਕਿੱਥੇ ਆਉਂਦਾ ਗਾ ਕੇ ਵੀ?
ਤਾਂ ਕਿ
ਮਤਲਬ ਜਿਵੇਂ ਹੁਣ ਤੁਸੀਂ ਬਾਹਰਲੇ ਦੇ ਕੰਟਰੀਆਂ ਦੀਆਂ ਕ- ਸਟੇਜਾਂ ਵੀ ਕੀਤੀਆਂ, ਪਿੰਡਾਂ ਦੀਆਂ ਵੀ ਕੀਤੀਆਂ, ਮਤਲਬ ਅਰਮਾਨ ਕਿੱਥੇ ਜਾ ਕੇ ਐਨ ਪੂਰਾ ਕਹਿੰਦਾ ਵੀ ਹੁਣ ਇੱਥੇ ਸਵਾਦ ਆ ਗਿਆ ਪੂਰਾ?
ਹਾਂਜੀ। ਮੈਨੂੰ ਲੱਗਦਾ ਭਾਜੀ ਜਗ੍ਹਾ ਨਹੀਂ ਡਿਪੈਂਡ ਕਰਦੀ, ਆਡੀਅੰਸ ਡਿਪੈਂਡ ਕਰਦੀ ਆ।
ਜੀ।
ਮੈਂ ਲਾਸਟ ਪਹਿਲਾਂ ਵੀ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਸੀ, ਮੈਂ ਪੰਜਾਬੀ ਯੂਨੀਵਰਸਿਟੀ ਗਿਆ ਸੀ ਪਟਿਆਲੇ।
ਅੱਛਾ ਜੀ।
ਤਾਂ ਉੱਥੇ ਮੇਰੀ ਸੀਗੀ ਟਰੈਕ 'ਤੇ ਪਰਫੋਰਮੈਂਸ ਸੀਗੀ ਵੀ ਪਿੱਛੇ ਸੀ ਡੀ 'ਤੇ ਗਾਣਾ ਲਾਉਣਾ।
ਹੂੰ ਹੂੰ। ਜੀ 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 ਜੀ।
ਅਤੇ ਜਦੋਂ ਮੈਂ ਇੱਦਾਂ ਹੀ ਵੈਨਿਟੀ 'ਚ ਬੈਠੇ ਸੀਗੇ, ਗਿੱਪੀ ਭਾਜੀ ਹੁਣਾਂ ਦੀ ਮੂਵੀ ਦੀ ਪ੍ਰਮੋਸ਼ਨ ਸੀਗੀ।
ਅੱਛਾ ਜੀ।
ਮੈਂ ਸੁਣਿਆ, ਮੈਂ ਕਿਹਾ ਵੀ ਮਿਊਜ਼ੀਸ਼ੀਅਨ ਵੱਜ ਰਹੇ ਆ, ਵੀ ਐਂ ਚੰਗਾ ਜਿਹਾ ਨਹੀਂ ਲੱਗਦਾ ਵੀ ਹੈ ਨਾ ਸੀ ਡੀ 'ਤੇ ਗਾ ਕੇ ਚੱਲ ਜਾਈਏ।
ਹਾਂ ਹਾਂ ਹਾਂ। ਯਾ ਵੀ ਕੁਛ ਨਾ ਕੁਛ ਆਪਾਂ ਲਾਈਵ ਕਰੀਏ।
ਤਾਂ ਫਿਰ ਮੈਂ ਨਾਲ ਹੈ ਨਾ ਵੀ ਮੁੰਡਾ ਸੀਗਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਦੇਖ ਲਓ ਜੇ ਸਾਡਾ ਤਾਲਮੇਲ ਬੈਠਦਾ ਹੋਇਆ ਮਿਊਜ਼ੀਸ਼ੀਅਨ ਨਾ ਵੀ ਇੱਕ ਦੋ ਗਾਣੇ ਗਾ ਜਾਂਦੇ ਹਾਂ।
ਹਾਂਜੀ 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 ਹਾਂਜੀ।
ਤਾਂ ਜਦੋਂ ਅਸੀਂ ਗਏ, ਕਹਿ ਲਓ ਵੀ ਉਹ ਮਿਊਜ਼ੀਸ਼ੀਅਨਸ ਨੇ ਵੀ ਇੰਨਾ ਕੁ ਜ਼ਿਆਦਾ ਸਾਥ ਦਿੱਤਾ, ਫੀਲ ਹੀ ਨਹੀਂ ਹੋਇਆ ਵੀ ਉਹਨਾਂ ਨਾਲ ਪਹਿਲੀ ਵਾਰ ਗਾਇਆ।
ਕੀ ਬਾਤ ਹੈ।
ਅਤੇ ਮੈਨੂੰ ਲੱਗਦਾ ਅਸੀਂ ਦੋ ਗਾਣਿਆਂ ਲਈ ਗਏ ਸੀ ਉੱਥੇ, ਡੇਢ ਘੰਟਾ ਲਾ ਕੇ ਆਏ। ਅਤੇ ਜੋ ਉੱਥੇ ਦੇ ਕਹਿ ਲਓ ਵੀ ਸਟੂਡੈਂਟਸ ਦਾ ਰਿਸਪੋਂਸ ਤਾਂ ਕਹਿ ਲਓ ਵੀ ਬਹੁਤ ਜ਼ਿਆਦਾ ਵਧੀਆ ਸੀ, ਜੋ ਉੱਥੇ ਦੇ ਪ੍ਰੋਫੈਸਰਸ ਲੈਕਚਰਰ ਸੀਗੇ, ਤਾਂ ਕਿਉਂਕਿ ਉਹਨਾਂ ਨੇ ਪਾਪਾ ਨੂੰ ਵੀ ਸੁਣਿਆ ਹੋਇਆ ਸੀਗਾ, ਤਾਂ ਉਹਨਾਂ ਦਾ ਕਹਿ ਲਓ ਇੱਦਾਂ ਸੀਗਾ ਵੀ ਮੈਂ ਜਦੋਂ ਗਾ ਰਿਹਾ ਸੀਗਾ ਵੀ ਉਹ ਇਕੱਲੀ ਇਕੱਲੀ ਥੱਲੇ ਬੈਠੇ ਵੀ ਇੱਕ ਇੱਕ ਲਾਈਨ ਨਾਲ ਗਾ ਰਹੇ ਸੀਗੇ।
ਵੈਰੀ ਗੁੱਡ, very good. ਹਾਂਜੀ। ਜੀ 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 ਜੀ। Very good, very good. ਨਹੀਂ ਬਹੁਤ ਮੈਂ ਨਾ ਲੋਕ ਭਾਵੁਕ ਹੋ ਜਾਂਦਾ। ਬ੍ਰਿਸਬਨ ਸ਼ੋਅ 'ਚ ਵੀ ਅਸੀਂ ਦੇਖਿਆ, ਇੱਕ ਮਾਤਾ ਜੀ ਤੁਹਾਨੂੰ ਮਿਲੇ ਸ਼ੋਅ ਤੋਂ ਬਾਅਦ ਆ ਕੇ ਉਹਨਾਂ ਨੇ ਤੁਹਾਡੇ ਹੱਥ ਚੁੰਮੇ, ਮਤਲਬ ਉਹ ਇੱਕ ਫੀਲਿੰਗ, ਸਤਿਕਾਰ ਹੀ ਅਲੱਗ ਹੈ, ਕਿਉਂਕਿ ਜਿੰਨੀ ਬਾਈ ਜੀ ਦੀ ਕਮਾਈ ਸੀਗੀ ਉਹ ਮੈਨੂੰ ਲੱਗਦਾ ਸਾਰਾ ਕੁਝ ਤੁਹਾਡੀ ਝੋਲੀ ਪਾਇਆ ਪ੍ਰਮਾਤਮਾ ਨੇ, ਕਿਉਂਕਿ ਅ, ਦਰਸ਼ਕ ਆ ਜਿਹੜੇ ਉਹ ਉਹ ਬਾਈ ਜੀ ਨੂੰ ਤੁਹਾਡੇ ਚੋਂ ਦੇਖਦੇ ਆ, ਹਨਾ?
ਹਾਂਜੀ। ਹਾਂਜੀ। ਪਰ ਮੈਨੂੰ ਇਹ ਲੱਗਦਾ ਹੁੰਦਾ ਭਾਜੀ ਵੀ ਜਿੰਨਾ ਕਹਿ ਲਓ ਵੀ ਜਿੱਥੇ ਪਾਪਾ ਛੱਡ ਕੇ ਗਏ ਸੀ, ਮੈਨੂੰ ਉੱਥੇ ਤੱਕ ਪਹੁੰਚਣ ਨੂੰ ਹਾਲੇ ਬਹੁਤ ਟਾਈਮ ਲੱਗ ਜਾਣਾ, ਪਰ ਫਿਰ ਵੀ ਕਹਿ ਲਓ ਵੀ ਆਡੀਅੰਸ ਮੇਰੇ ਵਿੱਚੋਂ ਉਹ ਚੀਜ਼ ਦੇਖ ਰਹੀ ਹੈ, ਐਡੀ ਬਹੁਤ ਵੱਡੀ ਗੱਲ ਹੈ।
ਹਾਂ, ਬਿਲਕੁਲ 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 ਬਿਲਕੁਲ। ਕਿਵੇਂ ਮਹਿਸੂਸ ਹੁੰਦਾ ਹੁੰਦਾ ਜਦੋਂ ਇੰਨਾ ਲੋਕ ਪਿਆਰ ਕਰਦੇ ਆ, ਹਨਾ?
ਬਹੁਤ ਵਧੀਆ ਮਹਿਸੂਸ ਹੁੰਦਾ ਭਾਜੀ।
ਜੀ।
ਕਹਿ ਲਓ ਇੱਕ ਇੱਦਾਂ ਹੁੰਦਾ ਵੀ ਹੈ ਨਾ, ਜਦੋਂ ਅਸੀਂ ਮੈਂ ਪੰਜਾਬ ਦਾ ਕਹਿ ਲਓ ਵੀ ਇੰਡੀਆ ਦਾ ਪਤਾ ਵੀ ਹੈ ਨਾ, ਲੋਕ ਅਸੀਂ ਡੇਲੀ ਮਿਲਦੇ ਹਾਂ, ਅਤੇ ਜਦੋਂ ਇੱਥੇ ਆ ਕੇ ਦੇਖੀਦਾ ਵੀ ਮੈਂ ਇਹ ਸੋਚਦਾ ਹੁੰਦਾ ਵੀ ਕਈ ਗਾਣੇ ਇੱਦਾਂ ਦੇ ਆ ਵੀ ਜਿਹੜੇ ਹੈ ਨਾ ਵੀ ਆਪਣੇ ਪੰਜਾਬ ਵੀ ਘੱਟ ਪਤਾ ਹੋਊਗੇ, ਵੀ ਜਿੱਦਾਂ ਤੇਰੀ ਤਸਵੀਰ ਐਲਬਮ 'ਚੋਂ ਸੀਗੇ, ਗਰੀਬਾਂ ਨੇ ਕੀ ਪਿਆਰ ਕਰਨਾ।
ਹਾਂਜੀ ਹਾਂਜੀ। ਜੀ ਹਾਂਜੀ ਹਾਂਜੀ ਯਾ
ਅਤੇ ਇੱਥੇ ਸਾਨੂੰ ਦੋ ਤਿੰਨ ਕਹਿ ਲਓ ਵੀ ਮੁੰਡੇ ਮਿਲੇ, ਤਾਂ ਉਹਨਾਂ ਨੇ ਸਾਨੂੰ ਐਡੇ ਪੁਰਾਣੇ ਗਾਣੇ ਕੱਢ ਕੇ ਦਿੱਤੇ ਵੀ ਹੈ ਨਾ ਵੀ ਅਸੀਂ ਆਹ ਗਾਣੇ ਸੁਣਦੇ ਹੁੰਦੇ ਸੀ, ਤਾਂ ਉਦੋਂ ਬਹੁਤ ਖੁਸ਼ੀ ਮਿਲੀ।
ਹਾਂਜੀ। ਮੈਂ ਆਪ ਮੈਂ ਤੁਹਾਨੂੰ ਦੱਸਿਆ ਜਿਵੇਂ ਮੈਂ ਉਹ ਉਹ ਗਾਣਾ ਬਹੁਤ ਆਪ ਗੁਣਗੁਣਾਈਦਾ, ਵਿੱਚ ਪਰਦੇਸਾਂ ਸੋਹਣਿਆ ਵੇ ਤੇਰਾ ਦੱਸ ਦੇ ਕੀ ਹੈ, ਹਨਾ?
ਹਾਂਜੀ। ਹਾਂਜੀ ਹਾਂਜੀ।
ਕਿਉਂਕਿ ਉਹ ਇੱਕ ਮਤਲਬ ਪਹਿਲਾਂ ਨਾ ਜਿਹੜਾ ਅੱਜ ਤੋਂ ਦਸ ਦਸ ਪੰਦਰਾਂ ਵੀਹ ਸਾਲ ਪਹਿਲਾਂ ਹਰ ਵਰਗ ਦੇ ਗਾਣੇ ਹੁੰਦੇ ਸੀ ਐਲਬਮ 'ਚ।
ਹਾਂਜੀ।
ਹੁਣ ਤਾਂ ਜਿਵੇਂ ਕਮਰਸ਼ੀਅਲ ਜ਼ਿਆਦਾ ਹੋ ਗਈ ਨਾ ਗਾਇਕੀ, ਕਿਉਂਕਿ ਤੁਸੀਂ ਕਿਉਂਕਿ ਬਜਟ ਬਹੁਤ ਵੱਡੇ ਵੱਡੇ ਹੋ ਗਏ, ਤੁਹਾਨੂੰ ਸਮਝ ਨਹੀਂ ਆਉਂਦੀ ਵੀ ਜਿਵੇਂ ਮੈਨੂੰ ਲੱਗਦਾ ਹੁੰਦਾ ਕਈ ਭੈਣਾਂ ਭਾਈਆਂ ਵਾਲੇ ਗਾਣੇ ਤਾਂ ਖਤਮ ਹੀ ਹੋ ਗਏ, ਇਹ ਤਾਂ ਕੋਈ ਆਉਂਦੇ ਹੀ ਨਹੀਂ ਅੱਜ ਕੱਲ੍ਹ, ਹਨਾ?
ਜੀ ਜੀ ਜੀ। ਹਾਂਜੀ। ਹਾਂਜੀ।
ਤੇ ਤੁਸੀਂ ਮਤਲਬ ਜਿਹੜੀ ਨਵੀਂ ਤੁਹਾਡੀ ਈ ਪੀ ਹੈ ਜਾਂ ਉਹਦੇ 'ਚ ਕਿਹੜੇ ਕਿਹੜੇ ਟੇਸਟ ਦੇ ਗਾਣੇ ਰੱਖੇ ਹੋਏ ਆ?
ਉਹਦੇ ਵਿੱਚ ਭਾਅ ਜੀ ਕਹਿ ਲਓ ਰੱਖੇ ਹੋਏ ਆ ਗਾਣੇ, ਮੇਰਾ ਵੀ ਕਹਿ ਲਓ ਇਹੀ ਮੇਨ ਮੋਟਿਵ ਸੀਗਾ ਵੀ ਸਾਰੇ ਇੱਕੋ ਜੋਨਰ ਦੇ ਨਾ ਹੋਣ, ਕਿਉਂਕਿ ਮੈਂ ਜਦੋਂ ਕਹਿ ਲਓ ਵੀ ਪੁਰਾਣੇ ਗਾਣੇ ਵੀ ਸੁਣਦਾ, ਮੋਸਟਲੀ ਪੁਰਾਣੇ ਸੁਣਦਾ, ਅਤੇ ਮੈਨੂੰ ਇਹ ਹੁੰਦਾ ਵੀ ਉਹਦੇ ਵਿੱਚ ਅਸੀਂ ਹਰ ਇੱਕ ਆਡੀਅੰਸ ਨੂੰ ਵਿੱਚ ਇਨਵੋਲਵ ਕਰੀਏ, ਵੀ ਮੁੰਡੇ ਖੁੰਡਿਆਂ ਨੂੰ ਹੋ ਗਏ, ਵੀ ਕਹਿ ਲਓ ਜਿਹਨਾਂ ਦੇ ਦਿਲ ਟੁੱਟੇ ਹੋਏ ਸੈਡ ਸੌਂਗ ਆ ਜਾਂ ਰੋਮਾਂਟਿਕ ਆ।
ਹਾਂਜੀ, ਠੀਕ ਹੈ ਜੀ। ਹਾਂਜੀ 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 ਯੈਸ ਯੈਸ ਯੈਸ
ਤਾਂ ਹੁਣ ਈ ਪੀ ਦੇ ਵਿੱਚ ਵੀ ਇੱਦਾਂ ਹੀ ਆ ਵੀ ਚੱਕਵੇਂ ਵੀ ਗਾਣੇ ਹੈਗੇ ਆ, ਬੇਸਿਕਲੀ ਪੰਜ ਗਾਣਿਆਂ ਦੀ ਈ ਪੀ ਆ, ਅਤੇ ਉਹਦੇ ਵਿੱਚੋਂ ਦੋ ਚੱਕਵੇਂ ਆ ਅਤੇ ਇੱਕ ਸੈਡ ਸੌਂਗ ਆ ਅਤੇ ਇੱਕ ਰੋਮਾਂਟਿਕ ਆ ਅਤੇ ਇੱਕ ਕਹਿ ਲਓ ਵੀ ਉਹ ਵੀ ਮਿਕਸ ਜਿਹਾ ਕਹਿ ਲਓ ਸੈਡ ਰੋਮਾਂਟਿਕ।
ਜੀ ਜੀ ਓਕੇ ਹੂੰ ਹੂੰ ਜੀ ਸੈਮੀ ਰੋਮਾਂਟਿਕ, ਹਾਂ ਠੀਕ ਹੈ ਠੀਕ ਹੈ।
ਹਾਂਜੀ।
ਬੂ ਭਾਬੀ ਇਹ ਤੁਹਾਡੀ ਬਹੁਤ ਵੱਡੀ ਹਿੱਟ ਸੀ ਨਾ, ਉਹ ਤੁਹਾਡਾ ਡੈਬਿਊ ਸੀਗਾ?
ਹਾਂਜੀ, ਮੇਰਾ ਉਹ ਡੈਬਿਊ ਸੀਗਾ ਅਤੇ
ਜੀ। ਉਹ ਉਹ ਕੀਤਾ ਸੀ ਆਪਣੇ ਬਾਈ ਉਹਨਾਂ ਨੇ, ਬੰਟੀ ਬੈਂਸ ਬਾਜੀ ਨੇ।
ਬੰਟੀ ਬੈਂਸ ਭਾਜੀ ਹੁਣਾਂ ਨੇ। ਉਹ ਵੀ ਮੇਰਾ ਡੈਬਿਊ ਨਹੀਂ ਸੀਗਾ, ਵੀ ਗਾਣਾ ਕਿਸੇ ਹੋਰ ਲਈ ਬਣਿਆ ਹੋਇਆ ਸੀ ਅਤੇ ਜਿਹਨਾਂ ਲਈ ਬਣਿਆ ਸੀ ਉਹਨਾਂ ਦਾ ਗਲਾ ਖਰਾਬ ਸੀਗਾ, ਅਤੇ ਇੱਦਾਂ ਹੀ ਸਤਵਿੰਦਰ ਬੁੱਗਾ ਜੀ ਉਹਨਾਂ ਦੇ ਬੇਟੇ ਆਏ ਹੋਏ ਸੀਗੇ ਅਮਨਿੰਦਰ, ਅਤੇ ਭਾਜੀ ਹੁਣਾਂ ਨੇ ਉਹਨਾਂ ਨੂੰ ਕਿਹਾ ਵੀ ਹੈ ਨਾ ਵੀ ਅਮਨਿੰਦਰ ਤੂੰ ਗਾ ਕੇ ਦੇਖ।
ਅੱਛਾ ਜੀ। ਅੱਛਾ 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 ਜੀ। ਹਾਂਜੀ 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 ਠੀਕ ਹੈ। ਹੂੰ
ਉਹਨਾਂ ਨੇ ਗਾਇਆ, ਇੱਦਾਂ ਇੱਦਾਂ ਉਹਨਾਂ ਨੂੰ ਲੱਗਿਆ ਵੀ ਦੋ ਕਹਿ ਲਓ ਵੀ ਵੋਕਲਸ ਵਧੀਆ ਲੱਗ ਰਹੀਆਂ, ਉਹਨੇ ਫਿਰ ਜਿੰਨੇ ਆਰਟਿਸਟ ਸੀਗੇ ਸਾਰਿਆਂ ਦਾ ਕੀਤਾ।
ਜੀ ਓਕੇ
ਅਤੇ ਮੇਨ ਕਹਿ ਲਓ ਵੀ ਪਾਪਾ ਦਾ ਨਾਂ ਐਡਾ ਵੱਡਾ ਹੈ ਨਾ, ਅਤੇ ਇੱਕ ਜ਼ਿੰਮੇਵਾਰੀ ਭਾਜੀ ਹੁਣਾਂ 'ਤੇ ਵੀ ਬਹੁਤ ਸੀਗੀ ਵੀ ਕਿਵੇਂ ਵੀ ਰਿਸਪੋਂਸ ਮਿਲੂਗਾ ਆਡੀਅੰਸ ਤੋਂ।
ਹਾਂਜੀ ਜੀ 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 ਯਾ
ਤਾਂ ਮੇਰਾ ਵੀ ਇਹੀ ਸੀਗਾ ਵੀ ਭਾਜੀ ਆਪਾਂ ਪੂਰਾ ਗਾਣਾ ਕਰਨ ਨਾਲੋਂ ਇੱਕ ਪੈਰਾ ਕੱਢ ਕੇ ਦੇਖ ਲੈਂਦੇ ਵੀ ਆਡੀਅੰਸ ਦਾ ਕਿਹੋ ਜਿਹਾ ਰਿਸਪੋਂਸ ਆ।
ਹਾਂ। ਬਚਪਨ ਚ ਕਦੋਂ ਤੋਂ ਕਦੋਂ ਕੁ ਲੱਗਿਆ ਸੀਗਾ ਵੀ ਮੈਂ ਇਸ ਫੀਲਡ 'ਚ ਆਉਣਾ?
ਇਸ ਫੀਲਡ ਦਾ ਕਹਿ ਲਓ ਸ਼ੌਂਕ ਮੈਨੂੰ ਪਹਿਲਾਂ ਹੀ ਸੀਗਾ, ਜਦੋਂ ਕਹਿ ਲਓ ਵੀ ਮੈਂ ਪਾਪਾ ਨਾਲ ਕਾਫੀ ਪ੍ਰੋਗਰਾਮ 'ਤੇ ਜਾਂਦਾ ਹੁੰਦਾ ਸੀ, ਵਿਆਹਾਂ ਦੇ ਪ੍ਰੋਗਰਾਮ ਹੋ ਗਏ ਜਾਂ ਕਹਿ ਲਓ ਮੇਲੇ, ਅਤੇ ਮੈਨੂੰ ਪ੍ਰੋਗਰਾਮਾਂ ਨਾਲੋਂ ਸ਼ੂਟਿੰਗ ਦਾ ਜ਼ਿਆਦਾ ਚਾਅ ਹੁੰਦਾ ਸੀਗਾ।
ਹੂੰ ਠੀਕ ਠੀਕ ਹਾਂਜੀ ਠੀਕ ਠੀਕ ਠੀਕ
ਅਤੇ ਮੈਨੂੰ ਲੱਗਦਾ ਮੈਂ ਵੈਲੀ ਗਾਣਾ ਐਲਬਮ ਜਿਹੜੀ ਆਈ ਸੀਗੀ ਉਹਦੀ ਮੈਂ ਕੋਈ ਕੋਈ ਗਾਣਾ ਨਹੀਂ ਛੱਡਿਆ ਜਿੱਥੇ ਨਾ ਗਿਆ ਹੋਵਾਂ।
ਹਾਂਜੀ। ਅੱਛਾ ਠੀਕ ਹੈ, ਨਾਲ ਉਹਨਾਂ ਦੇ।
ਅਤੇ ਇੱਕ ਉਮਰ ਛੋਟੀ ਸੀ, ਉੱਦਾਂ ਕਹਿ ਲਓ ਵੀ ਪ੍ਰੋਪਰ ਯਾਦ ਨਹੀਂ, ਪਰ ਧੁੰਦਲਾ ਧੁੰਦਲਾ ਯਾਦ ਆ ਵੀ ਅਸੀਂ ਕਿੱਦਾਂ ਉੱਥੇ ਗਏ।
ਹਾਂ ਜੀ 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 ਜੀ। ਕਿੰਨੇ ਸਾਲ ਦੇ ਸੀ ਤੁਸੀਂ ਉਦੋਂ?
ਮੈਂ ਉਦੋਂ ਪੰਜ ਸਾਲ ਦਾ ਸੀਗਾ ਜੀ।
ਪੰਜ ਸਾਲ ਦਾ, ਹਾਂਜੀ ਜੀ ਜੀ ਠੀਕ ਹੈ।
ਹਾਂਜੀ।
ਤੇ ਹੁਣ ਕਦੋਂ ਫਿਰ ਮਾਈਂਡ ਬਣਿਆ ਪ੍ਰੋਪਰ ਵੀ ਹੁਣ ਆਪਾਂ ਆਉਣਾ ਹੀ ਆਉਣਾ ਇਸ ਲਾਈਨ 'ਚ?
ਤਾਂ ਕਹਿ ਲਓ ਵੀ ਮੈਂ ਜਦੋਂ ਪਾਪਾ ਤੋਂ ਬਾਅਦ ਫਸਟ ਟਾਈਮ ਸਟੇਜ 'ਤੇ ਪਰਫੋਰਮ ਕੀਤਾ ਸੀਗਾ, ਜਦੋਂ ਮੈਂ ਫਸਟ ਕਲਾਸ ਦੇ ਵਿੱਚ ਹੋਇਆ।
ਅੱਛਾ ਜੀ, ਵੈਰੀ ਗੁੱਡ।
ਹਾਂਜੀ, ਮੈਨੂੰ ਲੱਗਦਾ ਸੱਤ ਅੱਠ ਸਾਲ ਦਾ ਹੋਣਾ, ਅਤੇ ਉਦੋਂ ਮੈਂ ਕਚਹਿਰੀਆਂ 'ਚ ਮੇਲੇ ਲੱਗਦੇ ਗਾਣਾ ਗਾਇਆ ਸੀਗਾ।
ਠੀਕ ਹੈ। ਕਿਆ ਬਾਤ ਹੈ, ਉੱਥੇ ਮਾਲਪੁਰ?
ਹਾਂਜੀ, School ਕਹਿ ਲਓ ਵੀ ਮੇਰੇ ਸਕੂਲ ਵਾਲੇ ਜਿੰਨੀ ਐਡਮਿਨਿਸਟ੍ਰੇਸ਼ਨ ਸੀ, ਉਹਨਾਂ ਨੇ ਫੋਰਸ ਕੀਤਾ ਵੀ ਨਹੀਂ, ਤੈਨੂੰ ਗਾਣਾ ਚਾਹੀਦਾ।
Very good. ਹਾਂ, ਬਿਲਕੁਲ ਬਿਲਕੁਲ।
ਅਤੇ ਮੈਨੂੰ ਕਹਿ ਲਓ ਵੀ ਉੱਥੇ ਤਿਆਰ ਕਰਵਾਇਆ ਮੰਮੀ ਹੁਣਾਂ ਨੇ ਗਾਣਾ, ਵੀ ਮੇਰੇ ਹੈਡਫੋਨਸ ਲਾ ਦਿੰਦੇ ਸੀਗੇ ਪਹਿਲਾਂ ਤਾਂ ਮੈਂ ਕਹਿ ਲਓ ਗਾਣਾ ਲਿਖ ਕੇ ਉਹਨੂੰ ਯਾਦ ਕੀਤਾ, ਅਤੇ ਉਹ ਤੋਂ ਬਾਅਦ ਫਿਰ ਉਹਨੂੰ ਕਹਿ ਲਓ ਵੀ ਹਾਂਜੀ, ਉਹ ਤੋਂ ਬਾਅਦ ਫਿਰ ਜਦੋਂ ਉਹ ਉੱਥੇ ਕਹਿ ਲਓ ਵੀ ਸਕੂਲ ਦੇ ਤਾਂ ਸੀਗੇ ਹੀ ਹੈ ਨਾ, ਸਾਰੇ ਪੇਰੈਂਟਸ ਆਏ ਹੋਏ ਜਿਹਨਾਂ ਦੇ ਨਿਆਣੇ ਪੜ੍ਹਦੇ ਸੀਗੇ, ਅਤੇ ਹੋਰ ਸਾਡੇ ਉੱਥੇ ਜਿੰਨੇ ਲੋਕਲ ਸ਼ਹਿਰ ਦੇ ਬੰਦੇ ਸੀਗੇ, ਜਦੋਂ ਉਹਨਾਂ ਵੱਲੋਂ ਇੰਨਾ ਹੁੰਗਾਰਾ ਮਿਲਿਆ ਫਿਰ ਥੋੜ੍ਹਾ ਕੋਨਫੀਡੈਂਸ ਆ ਗਿਆ ਵੀ ਨਹੀਂ।
ਹੂੰ। ਯਾ ਠੀਕ ਹੈ। ਚੱਲ ਸੋ ਚੱਲ ਹੀ ਹੈ। ਵੈਰੀ ਗੁੱਡ। ਹਾਂਜੀ। ਹਾਂ, ਹੌਸਲਾ ਆ ਜਾਂਦਾ ਬੰਦੇ 'ਚ, ਬਿਲਕੁਲ।
ਹਾਂਜੀ, ਫਿਰ ਉਦੋਂ
ਤੇ ਇੰਡਸਟਰੀ 'ਚ ਕਿਹੜੇ ਕਿਹੜੇ ਬੰਦਿਆਂ ਨੇ ਇਸ ਫੀਲਡ 'ਚ ਆਉਣ ਲਈ ਤੁਹਾਡੀ ਹੈਲਪ ਕੀਤੀ ਵੀ, ਜਾਂ ਬਾਈ ਜੀ ਦੇ ਜਾਣ ਤੋਂ ਬਾਅਦ ਕਿਹੜੇ ਕਿਹੜੇ ਬੰਦਿਆਂ ਦਾ ਆਉਣ ਜਾਣ ਹੈਗਾ ਆਪਣੇ ਨਾਲ, ਪਰਿਵਾਰ ਨਾਲ, ਤੁਹਾਡੇ ਨਾਲ, ਭੈਣ ਜੀ ਉਹਨਾਂ ਨਾਲ?
ਪਰਿਵਾਰ ਨਾਲ ਕਹਿ ਲਓ ਉਦੋਂ ਇੱਦਾਂ ਹੋ ਗਿਆ ਸੀਗਾ ਵੀ ਵੀ ਮੰਮੀ ਹੁਣਾਂ ਕੋਲ ਜਾਂ ਦਾਦਾ ਦਾਦੀ ਹੁਣੀ ਸੀਗੇ, ਤਾਂ ਸਾਰੇ ਇੱਕ ਕਹਿ ਲਓ ਵੀ ਇੱਕ ਵਾਰ ਤਾਂ ਆਏ ਹੀ ਆ।
ਹਾਂਜੀ। ਜੀ।
ਤਾਂ ਉਸ ਤੋਂ ਬਾਅਦ ਬਹੁਤ ਲਿਮਟਿਡ ਬੰਦੇ ਰਹਿ ਗਏ ਸੀਗੇ, ਜਿਵੇਂ ਮਨਮੋਹਨ ਵਾਰਸ ਅੰਕਲ ਹੁਣੀ ਵੀ, ਉਹ ਕਹਿ ਲਓ ਅਸੀਂ ਚਾਰ ਪੰਜ ਵਾਰ ਮਿਲੇ ਹਾਂ।
ਅੱਛਾ ਜੀ। ਹਾਂਜੀ। ਠੀਕ ਹੈ।
ਅਤੇ ਉਹ ਤੋਂ ਬਾਅਦ ਇੰਡਸਟਰੀ 'ਚ ਆਉਣ ਲਈ ਦਿਲਪ੍ਰੀਤ ਢਿੱਲੋਂ ਭਾਅ ਜੀ ਹੁਣਾਂ ਨੇ, ਕਿਉਂਕਿ ਉਹਨਾਂ ਨਾਲ ਕਾਫੀ ਟਾਈਮ ਤੋਂ ਗੱਲ ਹੁੰਦੀ ਸੀਗੀ, ਤਾਂ ਉਹਨਾਂ ਨੇ ਕਹਿ ਲਓ ਵੀ ਜਿੰਨੀ ਜਿੰਨਾ ਕਹਿ ਲਓ ਵੀ ਆਪਣਾ ਹੰਡਰਡ ਪਰਸੈਂਟ ਦੇ ਸਕਦੇ ਸੀ ਉਹਨਾਂ ਨੇ ਦਿੱਤਾ।
ਠੀਕ ਹੈ ਜੀ। ਠੀਕ ਹੈ। ਕਰ ਸਕਦੇ ਸੀ, ਹਾਂ। ਠੀਕ ਠੀਕ ਠੀਕ।
ਅਤੇ ਉਹ ਤੋਂ ਬਾਅਦ ਫਿਰ ਤੇਜਵੰਤ ਕਿੱਟੂ ਜੀ, ਉਹਨਾਂ ਕੋਲੋਂ ਮੈਂ ਸਿੱਖਦਾ ਰਿਹਾ, ਤਾਂ ਉਹਨਾਂ ਨੇ ਕਾਫੀ ਸਪੋਰਟ ਕੀਤੀ, ਕਿਉਂਕਿ ਉਹਨਾਂ 'ਤੇ ਸਾਰਾ ਛੱਡਤਾ ਸੀਗਾ ਵੀ ਮੰਮੀ ਹੁਣੀ ਵੀ ਗਏ ਸੀਗੇ ਵੀ ਉਹਨਾਂ ਨੇ ਕਿਹਾ ਵੀ ਜਦੋਂ ਤੁਹਾਨੂੰ ਲੱਗਿਆ ਵੀ ਇਹ ਗਾਣਾ ਕਰਨ ਜੋਗਾ ਹੋ ਗਿਆ, ਸਾਨੂੰ ਉਦੋਂ ਦੱਸ ਦਿਓ, ਵੀ ਉਦੋਂ ਤੱਕ ਇਹ ਤੁਹਾਡਾ।
ਅੱਛਾ ਜੀ। ਵੈਰੀ ਗੁੱਡ, ਵੈਰੀ ਗੁੱਡ। ਸਹੀ ਹੈ। ਹਾਂਜੀ ਹਾਂਜੀ। ਉਦੋਂ ਦੱਸਿਓ, ਹਾਂਜੀ। ਫਿਰ ਤੁਸੀਂ ਲੁਧਿਆਣੇ ਰਹੇ ਉਹਨਾਂ ਕੋਲ ਉਹਨਾਂ ਚਿਰ?
ਮੈਂ ਅਪ ਡਾਊਨ ਕਰਦਾ ਹੁੰਦਾ ਸੀ, ਕਿਉਂਕਿ ਮੰਮੀ ਇਕੱਲੇ ਹੁੰਦੇ ਸੀਗੇ, ਤਾਂ ਮੇਰੀ ਉੱਦਾਂ ਕਹਿ ਲਓ ਵੀ ਵੀਕ 'ਚ ਚਾਰ ਦਿਨ ਕਲਾਸਿਸ ਹੁੰਦੀਆਂ ਸੀਗੀਆਂ, ਤਾਂ ਦੋ ਦਿਨ ਵਿਹਲੇ, ਫਿਰ ਮੈਂ ਅਪ ਡਾਊਨ ਕਰਦਾ ਹੁੰਦਾ ਸੀ।
ਅਪ ਡਾਊਨ ਕਰ ਲੈਂਦੇ। ਹਾਂਜੀ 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 ਹਾਂਜੀ। ਠੀਕ ਹੈ। ਅੱਛਾ ਜੀ। ਸਹੀ ਹੈ। ਠੀਕ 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 ਠੀਕ, ਵੈਰੀ ਗੁੱਡ, thank you. ਤੇ ਹੁਣ ਅੱਗੇ ਕਿਹੜੇ ਕਿਹੜੇ ਆਪਣੇ ਪ੍ਰੋਜੈਕਟ ਆ ਰਹੇ ਤੇ ਕਿਹਨਾਂ ਦੇ ਨਾਲ ਆ ਰਹੇ? ਬੰਟੀ ਭਾਜੀ ਨਾਲ ਜਾਂ ਕਿਹਦੇ ਨਾਲ ਆ ਰਹੇ?
ਹਾਂਜੀ, ਬੰਟੀ ਭਾਜੀ ਹੁਣਾਂ ਨਾਲ ਵੀ ਗਾਣੇ ਕੀਤੇ ਹੋਏ ਆ, ਅਤੇ ਹੋਰ ਵੀ ਕਹਿ ਲਓ ਆਪਣੇ ਮਨਦੀਪ ਮਾਵੀ ਭਾਜੀ ਹੁਣੀ, ਕਹਿ ਲਓ ਵੀ ਜਿਹਨਾਂ ਨਾਲ ਜਿਹੜੇ ਪਹਿਲਾਂ ਤੋਂ ਜੁੜੇ ਹੋਏ ਆ ਉਹੀ ਬੰਦਿਆਂ ਨਾਲ, ਤਾਂ ਉਹਨਾਂ ਨਾਲ ਸਾਰੇ ਗਾਣੇ ਕੀਤੇ ਹੋਏ ਆ।
ਅੱਛਾ ਜੀ। ਅੱਛਾ ਜੀ।
ਪ੍ਰਭ ਬੈਂਸ ਆ ਮੁੰਡਾ, ਬੰਟੀ ਭਾਜੀ ਹੁਣਾਂ ਕੋਲ ਸਾਈਨ ਸੀਗਾ, ਤਾਂ ਕਹਿ ਲਓ ਵੀ ਉਹਦੀ ਲਿਖਤ ਵੀ ਬਹੁਤ ਵਧੀਆ ਆ।
ਠੀਕ।
ਉਹ ਕਹਿ ਲਓ ਕਮਰਸ਼ੀਅਲੀ, ਪੰਥਕ, ਕਹਿ ਲਓ ਵੀ ਸਾਰੇ ਲੋਕ ਤੱਤ ਕਹਿ ਲਓ ਵੀ ਉਹ ਮਿਕਸਚਰ ਆ ਇੱਕ,
ਜੀ। ਠੀਕ ਹੈ।
ਤਾਂ ਕਰਕੇ।
ਵਧੀਆ। ਹੋਰ ਕਿਹੜੇ ਕਿਹੜੇ ਰਾਈਟਰਾਂ ਨਾਲ ਕੰਮ ਕੀਤਾ ਹੁਣ ਤੱਕ?
ਰਾਈਟਰਾਂ ਦਾ ਭਾਅ ਜੀ ਵੀ ਹੁਣ ਕਹਿ ਲਓ ਵੀ ਗਾਣੇ ਤਾਂ ਆਲਮੋਸਟ ਹੁਣ ਮੇਰੀ ਇਹੀ ਕੋਸ਼ਿਸ਼ ਆ ਵੀ ਮੈਂ ਹੁਣ ਆਪ ਗਾਣੇ ਕਰ ਰਿਹਾ ਹਾਂ ਅਤੇ ਵੀ ਜਿੱਥੋਂ ਵੀ ਵਧੀਆ ਮਿਲਦਾ ਤਾਂ ਵੀ ਜਿਵੇਂ ਜੀਤ ਕਾ ਗਾਣਾ।
ਠੀਕ ਹੈ। ਹਾਂ, ਲੈ ਲੈਂਦੇ ਹੋ, ਆਪ ਵੀ ਲਿਖ ਲੈਂਦੇ ਹੋ?
ਨਹੀਂ, ਆਪ ਨਹੀਂ।
ਅੱਛਾ, ਠੀਕ ਹੈ।
ਮੈਨੂੰ ਹੁਣ ਇਹੀ ਲੱਗਦਾ ਹੁੰਦਾ ਵੀ ਇੱਕ ਕਹਿ ਲਓ ਵੀ ਉੱਦਾਂ ਦਾ ਇਹ ਰੱਬ ਦੇ ਹੱਥ 'ਚ ਹੁੰਦਾ, ਪਰ ਮੈਨੂੰ ਇਹ ਹੁੰਦਾ ਵੀ ਨਹੀਂ, ਆਪ ਲਿਖਣਾ ਬਹੁਤ ਜ਼ਰੂਰੀ ਆ।
ਬਿਲਕੁਲ, ਕੋਸ਼ਿਸ਼ ਜ਼ਰੂਰ ਕਰੇ। ਹਾਂਜੀ ਹਾਂਜੀ ਹਾਂਜੀ, ਕਿਉਂਕਿ I think ਮੈਨੂੰ ਲੱਗਦਾ ਹੁੰਦਾ ਵੀ ਜਿਹੜਾ ਰਾਈਟ ਜਿਹੜਾ ਸਿੰਗਰ ਹੈ ਨਾ, ਉਹ ਬੇਸਿਕਲੀ ਕੰਪੋਜ਼ਰ ਵੀ ਹੈ ਤੇ ਰਾਈਟਰ ਵੀ।
ਹਾਂਜੀ। ਹਾਂਜੀ।
ਜੇ ਉਹ ਹੁਣ ਤੁਹਾਡਾ ਆਈਡੀਆ, ਕਈ ਵਾਰੀ ਆਪਾਂ ਗੁਣਗੁਣਾਉਂਦੇ ਜਾਂਦੇ ਹਾਂ, ਤੁਸੀਂ ਗੱਡੀ 'ਚ ਨਾ ਕੋਈ ਕੰਪੋਜੀਸ਼ਨ ਬਣ ਗਈ ਦਿਮਾਗ 'ਚ ਤੇ ਫਿਰ ਹੌਲੀ ਹੌਲੀ ਲਿਖਣ ਵੀ ਲੱਗ ਜਾਂਦਾ ਹਨਾ, ਤੇ ਮੈਨੂੰ ਲੱਗਦਾ ਹੈਲਪ ਹੈਲਪ ਕਰਦਾ ਬਹੁਤ ਜ਼ਿਆਦਾ ਹਨਾ।
ਹਾਂਜੀ। ਜੀ ਜੀ ਜੀ। ਹਾਂਜੀ ਹਾਂਜੀ।
ਤੇ ਆਸਟ੍ਰੇਲੀਆ ਤੋਂ ਬਿਨਾਂ ਕਿੱਥੇ ਕਿੱਥੇ ਟੂਰ ਕੀਤੇ ਹੁਣ, ਹੋਰ ਕੰਟਰੀ ਕਿਹੜੇ ਕਿਹੜੇ ਕੰਟਰੀਆਂ 'ਚ?
ਨਹੀਂ, ਹੋਰ ਕੀਤੇ ਨਹੀਂ। ਇਸ ਸਾਲ ਸੀਗਾ ਇਹ ਕੈਨੇਡਾ ਦਾ ਬਣਦਾ ਸੀਗਾ ਜੀ, ਤਾਂ ਕਹਿ ਲਓ ਉੱਧਰ ਵੀ ਹਲੇ ਕਹਿ ਲਓ ਨਵਾਂ ਸੀਗਾ ਜਾਣਾ, ਤਾਂ ਇੱਧਰ ਆਸਟ੍ਰੇਲੀਆ ਦਾ ਵੀ ਪਹਿਲਾਂ ਹੀ ਗੱਲ ਚੱਲਦੀ ਸੀ, ਫਿਰ ਮੈਨੂੰ ਲੱਗਿਆ ਵੀ ਨਹੀਂ, ਇੱਧਰ ਇੱਕ ਗੇੜਾ ਮਾਰ ਕੇ ਵੀ ਹੁਣ ਇੱਧਰੋਂ ਆਸਟ੍ਰੇਲੀਆ ਤੋਂ ਦੋ ਸਾਲ ਪੌਜ਼ ਲੈ ਕੇ ਵੀ ਫਿਰ ਬਾਕੀ ਹੁਣ ਅਗਲੇ ਸਾਲ ਯੂਰਪ ਦਾ ਕਰ ਰਹੇ।
ਅੱਛਾ ਜੀ, ਠੀਕ ਹੈ, ਸਹੀ ਹੈ ਜੀ, ਗੁੱਡ ਹੈ। ਪਿਛਲੀ ਪਿਛਲੇ ਟਾਈਮ ਤੋਂ ਤੁਸੀਂ ਜਿਵੇਂ ਹੁਣ ਕੁਲਵਿੰਦਰ ਭਾਈ ਜੀ ਉਹਨਾਂ ਦੇ ਵੀ ਗਾਣੇ ਸੁਣੇ ਹਨਾ ਵਰਲਡ ਵਾਈਡ, ਉਦੋਂ ਸੀਡੀਆਂ ਦਾ ਜ਼ਮਾਨਾ ਸੀ, ਜਾਂ ਹੁਣ ਅੱਜ ਕੱਲ੍ਹ ਸਪੋਟੀਫਾਈ ਆ ਗਿਆ, YouTube ਆ ਗਿਆ, Facebook, Instagram, ਸਾਰਾ ਕੁਝ, ਰੀਲਾਂ ਆ ਗਈਆਂ ਹਨਾ।
ਹਾਂਜੀ। ਹਾਂਜੀ।
ਆਉਣ ਵਾਲੇ ਪੰਜ ਸਾਲਾਂ ਤੱਕ ਤੁਸੀਂ ਕਿੱਥੇ ਦੇਖਦੇ ਹੋ ਪੰਜਾਬੀ ਗਾਇਕੀ ਨੂੰ?
ਭਾਅ ਜੀ, ਜੇ ਐਜ਼ ਅ ਟੈਕਨੋਲੋਜੀ ਵਾਈਜ਼ ਦੇਖਿਆ ਜਾਵੇ, ਮੈਨੂੰ ਲੱਗਦਾ ਇਹ ਅਨਪ੍ਰਡਿਕਟੇਬਲ ਆ, ਵੀ ਆਪਾਂ ਕੁਛ ਪ੍ਰਡਿਕਟ ਨਹੀਂ ਕਰ ਸਕਦੇ ਵੀ ਕਿੱਦਾਂ ਕੀ ਹੋਣਾ, ਕਿੱਦਾਂ ਨਹੀਂ।
ਹਾਂਜੀ, ਯਾ
ਅਤੇ ਮੈਨੂੰ ਲੱਗਦਾ ਮੈਂ ਤਾਂ ਆਪ ਹੀ ਬਹੁਤ ਛੋਟਾ ਹਾਲੇ ਇਸ ਚੀਜ਼ 'ਚ ਵੀ ਮੈਂ ਪ੍ਰਡਿਕਟ ਕਰ ਸਕਾਂ, ਕਿਉਂਕਿ ਮੈਂ ਮੈਂ ਆਪਣੀ ਤੁਹਾਨੂੰ ਖੁਦ ਦੀ ਐਗਜ਼ਾਮਪਲ ਦੱਸਦਾ।
ਹੂੰ ਯਾ
ਜਦੋਂ ਮੈਂ ਵਾਕਮੈਨ ਦੇ ਵਿੱਚ ਗਾਣੇ ਸੁਣਦਾ ਹੁੰਦਾ ਸੀ, ਮੈਂ ਕਦੇ ਸੋਚਿਆ ਹੀ ਨਹੀਂ ਸੀਗਾ ਵੀ ਮੈਂ ਹੈ ਨਾ ਮੈਂ ਉਹ ਵੀ ਚਲੋ, ਅਤੇ ਮੈਂ ਇਹ ਨਹੀਂ ਸੀ ਕਦੇ ਸੋਚਿਆ ਵੀ ਮੈਂ ਫੋਨ ਦੇ ਵਿੱਚ ਇੰਨੇ ਸਾਰੇ ਹਜ਼ਾਰਾਂ ਗੀਤ ਇਕੱਠੇ ਦੇਖ ਲਊਂਗਾ।
ਕਦੇ ਰਿਕਾਰਡ ਵੀ ਕਰੂੰਗਾ ਆਪਣਾ ਗਾਣਾ। ਹਾਂ, ਇਕੱਠੇ ਆ ਜਾਣਗੇ, ਟੈਕਨੋਲੋਜੀ ਇੰਨੀ ਵੱਧ ਗਈ
ਅਤੇ ਕਿਉਂਕਿ ਸਾਡੇ ਘਰ ਤੋਂ ਦੋ ਤਿੰਨ ਘਰ ਛੱਡ ਕੇ ਵੀ ਗੁਆਂਢੀ ਰਹਿੰਦੇ ਹੁੰਦੇ ਸੀਗੇ ਇੱਕ, ਤਾਂ ਮੈਂ ਉਹਨਾਂ ਕੋਲ ਜਾਣਾ, ਮੈਂ ਕਹਿਣਾ ਵੀ ਵਾਕਮੈਨ ਦੇ ਵਿੱਚ ਵੀ ਜਿਹੜਾ ਵੀ ਨਵਾਂ ਗਾਣਾ ਲੱਗਣਾ ਵੀ ਇਹਨਾਂ ਦਾ ਭਰ ਦਿਓ ਇਹ 'ਚ ਹੈ ਨਾ, ਲੈਪਟੋਪ ਨਾਲ ਭਰ ਹੁੰਦੇ ਸੀ, ਕੰਪਿਊਟਰ ਨਾਲ।
ਜੀ। ਅੱਛਾ ਜੀ, ਹਾਂਜੀ, ਹੂੰ।
ਅਤੇ ਕਹਿ ਲਓ।
ਹੁਣ ਕਿਵੇਂ ਸੌਖਾ ਲੱਗਦਾ ਕੰਮ ਵੀ ਜਦੋਂ ਤੁਸੀਂ ਗਾਣਾ ਰਿਲੀਜ਼ ਕਰਦੇ ਹੋ, ਇਹ ਕਿਵੇਂ ਹੁੰਦਾ ਪ੍ਰੋਸੈਸ
ਹਾਂਜੀ, ਸੌਖਾ ਵੀ ਆ, ਚੈਲੰਜਿੰਗ ਵੀ ਆ।
ਜੀ?
ਹਾਂਜੀ।
ਕਿਉਂਕਿ ਹੁਣ ਤਾਂ ਤੁਸੀਂ ਇੰਟਰਨੈਟ ਤੇ ਪਾਇਆ ਗੀਤ ਤੇ ਸਾਰੀ ਦੁਨੀਆ 'ਚ ਇੱਕ ਘੰਟੇ 'ਚ ਪਹੁੰਚ ਗਿਆ ਹਨਾ।
ਹਾਂਜੀ ਹਾਂਜੀ। ਮੈਨੂੰ ਲੱਗਦਾ ਵੀ ਪਾਉਣਾ ਸੌਖੀ ਗੱਲ ਆ ਅਤੇ ਕੱਲ ਸਾਰੀ ਦੁਨੀਆ ਤੱਕ ਪਹੁੰਚਾਉਣਾ ਔਖਾ ਆ, ਕਿਉਂਕਿ ਅੱਜ ਦਾ ਕਹਿ ਲਓ ਵੀ ਟਾਈਮ ਇੱਦਾਂ ਦਾ ਆ, ਪ੍ਰਮੋਸ਼ਨ ਦੇ ਸਿਰ 'ਤੇ ਹੀ ਆ ਸਾਰਾ ਕੁਛ।
ਹੂੰ ਜੀ ਜੀ, ਜਾਂ ਫਿਰ ਤੁਹਾਡੇ ਪ੍ਰੋਡਕਟ 'ਚ ਜੀ ਜਾਨ ਆ, ਉਹਨੇ ਤਾਂ ਚੱਲਣਾ ਚੱਲਣਾ ਹਨਾ।
ਹਾਂਜੀ। ਹਾਂਜੀ, ਨਹੀਂ ਇਹ ਵੀ ਗੱਲ ਆ, ਪਰ ਮੈਂ ਹੁਣ ਜਦੋਂ ਆਸਟ੍ਰੇਲੀਆ ਆਇਆ, ਮੈਂ ਕਾਫੀ ਕਹਿ ਲਓ ਇੱਥੇ ਹੁਣ ਮਿਲਿਆ ਲੋਕਾਂ ਨੂੰ ਅਤੇ ਉਹਨਾਂ ਨੇ ਉਹਨਾਂ ਦੇ ਗਾਣੇ ਸੁਣਿਆ, ਉਹਨਾਂ ਨੇ ਅਪਲੋਡ ਕੀਤੇ ਹੋਏ, ਪਰ ਉਹ ਚੀਜ਼ ਨੂੰ ਦੇਖ ਕੇ ਲੱਗਦਾ ਵੀ ਹਾਂ, ਇਹ ਚੀਜ਼ ਲੋਕਾਂ ਤੱਕ ਪਹੁੰਚਣੀ ਚਾਹੀਦੀ ਸੀ, ਪਰ ਪਹੁੰਚੀ ਨਹੀਂ।
ਹਾਂਜੀ ਜੀ, ਹੂੰ ਜੀ।
ਸਭ ਤੋਂ ਬੈਸਟ ਗੱਲ ਮੈਨੂੰ ਲੱਗਦੀ ਹੁੰਦੀ ਹੈ ਜਿਵੇਂ ਤੁਹਾਡੇ ਮੰਮੀ ਤੁਹਾਡੇ ਨਾਲ ਜਾਂਦੇ ਆ ਸਾਰੇ ਟੂਰ ਤੇ, ਹਨਾ?
ਹਾਂਜੀ।
ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਫਾਦਰ ਤੋਂ ਬਾਅਦ ਮਾਂ ਇੱਕ ਮਤਲਬ ਐਸਾ ਆਸਰਾ ਹੁੰਦੀ ਹੈ, ਹਨਾ, ਕਿਉਂਕਿ ਉਹਨਾਂ ਨੇ ਸਾਰੇ ਘਰ ਦੀ ਜ਼ਿੰਮੇਵਾਰੀ ਵੀ ਚੱਕੀ ਹੋਈ ਹੈ, ਤੁਹਾਡੇ ਨਾਲ ਰਹਿੰਦੇ ਆ।
ਹਾਂਜੀ।
ਤੇ ਇੱਕ ਕਿਉਂਕਿ ਜੇ ਘਰ ਦਾ ਬੰਦਾ ਇੱਕ ਨਾਲ ਆ, ਫਿਰ ਬੰਦਾ ਵੈਸੇ ਹੀ ਉੱਡਿਆ ਫਿਰੀ ਜਾਂਦਾ, ਹਨਾ?
ਜੀ।
ਤੇ ਉਹਨਾਂ ਤੋਂ ਬਿਨਾਂ ਹੋਰ ਰਿਸ਼ਤੇਦਾਰੀ ਚੋਂ ਕੌਣ ਕੌਣ ਸਪੋਰਟ 'ਚ ਨੇ?
ਕਹਿ ਲਓ ਵੀ ਰਿਸ਼ਤੇਦਾਰੀ ਵਿੱਚੋਂ ਸਾਰੇ ਸਪੋਰਟ 'ਚ ਆ ਵੀ ਨਾਨਕਿਆਂ ਵਾਲੀ ਸਾਈਡ ਤੋਂ ਤਾਂ ਹੈਗੇ ਆ, ਅਤੇ ਇੱਧਰੋਂ ਦਾਦਕਿਆਂ ਵਾਲੀ ਸਾਈਡ ਤੋਂ ਥੋੜ੍ਹਾ ਕਹਿ ਲਓ ਪਾਪਾ ਤੋਂ ਬਾਅਦ ਘੱਟ ਗਏ ਸੀਗੇ ਥੋੜ੍ਹਾ ਜਿਹਾ।
ਠੀਕ ਹੈ ਜੀ। ਅੱਛਾ ਜੀ,
ਅਤੇ ਫਿਰ ਕਹਿ ਲਓ ਵੀ ਜਦੋਂ ਜਦੋਂ ਦਾਦਾ ਦਾਦੀ ਦੀ ਡੈਥ ਹੋ ਗਈ ਅਤੇ ਫਿਰ ਉਹ ਕਿਉਂਕਿ ਮੋਸਟਲੀ ਸਾਰੇ ਉਹ ਬਾਹਰ ਹੀ ਆ, ਫੋਰਨ ਹੀ ਆ, ਤਾਂ ਉਹਦੇ ਕਰਕੇ ਗੱਲਬਾਤ ਹੋ ਜਾਂਦੀ ਆ।
ਠੀਕ ਹੈ। ਹਾਂਜੀ ਹਾਂਜੀ, ਯਾ ਠੀਕ ਹੈ ਜੀ।
ਅਤੇ ਜ ਜਦੋਂ ਹੁਣ ਬੂ ਭਾਬੀਏ ਗਾਣਾ ਆਇਆ ਸੀਗਾ, ਤਾਂ ਉਦੋਂ ਫਿਰ ਕਹਿ ਲਓ ਵੀ ਸਾਰਿਆਂ ਦੇ ਫੋਨ ਆਏ ਵੀ ਨਹੀਂ ਗਾਣਾ ਵਧੀਆ, best ਵਿਸ਼ਿਜ਼ ਲਈ ਫੋਨ ਆਏ ਸੀ।
ਹਾਂਜੀ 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 ਹਾਂਜੀ, Very good, Very good. ਤੇ ਹੁਣ ਪ- ਅਹ ਫਿਲਮਾਂ ਦਾ ਵੀ ਹੈ ਅੱਗੇ ਫਿਊਚਰ 'ਚ ਪਲਾਨ? ਕਿਉਂਕਿ ਤੁਹਾਡੀ ਲੁੱਕ ਮੈਨੂੰ ਲਾ- ਐਨ ਪੂਰੀ ਹੀਰੋ ਵਾਲੀ ਲੁੱਕ ਹੈ, ਅਹ ਬ- ਵਧੀਆ ਕੱਦ ਕਾਠ ਹੈ ਪ੍ਰਮਾਤਮਾ ਨੇ ਦਿੱਤਾ।
ਫਿਲਮਾਂ ਵੱਲ ਰੁਝਾਨ ਕਹਿ ਲਓ ਵੀ ਮੇਰਾ ਸੀਗਾ ਨਹੀਂ, ਬੰਟੀ ਭਾਜੀ ਹੁਣਾਂ ਨੇ ਕਰਤਾ, ਕਿਉਂਕਿ ਉਹਨਾਂ ਨੇ ਮੇਰੀਆਂ ਕਾਫੀ ਕਲਾਸਿਸ ਲਵਾਈਆਂ ਐਕਟਿੰਗ ਦੀਆਂ।
ਹਾਂ, ਅੱਛਾ ਜੀ,
ਅਤੇ ਪਰ ਮੈਨੂੰ ਇਹ ਲੱਗਦਾ ਵੀ ਜਦੋਂ ਤੱਕ ਵੀ ਇੱਧਰ ਪੱਕੇ ਤੌਰ 'ਤੇ ਗਾਇਕੀ ਵੱਲ ਨਹੀਂ ਹੋ ਜਾਂਦੇ ਆ, ਵੀ ਇੱਕ ਚੀਜ਼ ਅਸੀਂ ਸਟੇਬਲ ਜਦੋਂ ਕਰ ਲਈ ਫਿਰ ਇਹ ਦੂਜੀ ਵੱਲ ਜਾਇਆ ਜਾਂਦਾ।
ਪੱਕੇ ਪੈਰੀ ਜੀ, ਇਹ ਕੰਪਲੀਟ ਕਰਕੇ ਫਿਰ, ਤੇ ਜੇ ਕੋਈ ਭਵਿੱਖ 'ਚ ਛੇਤੀ ਆਫਰ ਆਉਂਦੀ ਹੈ ਫਿਰ ਅ, ਕਰੋਗੇ ਐਕਸੈਪਟ?
ਹਾਂਜੀ। ਵੀ ਜੇ ਤਾਂ ਮੈਂ ਉਹ ਚੀਜ਼ ਨੂੰ ਨਿਭਾ ਸਕਦਾ ਹੋਇਆ ਫਿਰ ਤਾਂ ਜ਼ਰੂਰ ਕਰੂੰਗਾ।
ਲਾਉਂਦੇ ਹੋ ਕਲਾਸਾਂ ਲੈਂਦੇ ਹੋ?
ਹਾਂਜੀ, ਮੈਂ ਕੀਤੀਆਂ ਸੀਗੀਆਂ।
ਅੱਛਾ, ਠੀਕ ਹੈ।
ਤਾਂ ਮੈਂ ਲਾਸਟ ਈਅਰ, ਹਾਂਜੀ ਲਾਸਟ ਈਅਰ ਕੀਤੀਆਂ ਸੀਗੀਆਂ।
ਹੋਰ ਕੀ ਕੀ ਸ਼ੌਕ ਨੇ, ਹੌਬੀਜ਼?
ਹੋਰ ਹੋਬੀਜ਼ ਮੇਰੀਆਂ ਜ਼ਿਆਦਾ ਇਹੀ ਆ ਵੀ ਮੈਂ ਜਦ ਚੰਡੀਗੜ੍ਹ ਹੁੰਦਾ ਤਾਂ ਮੋਸਟਲੀ ਉੱਥੇ ਕਹਿ ਲਓ ਵੀ ਬੁੱਕਸ ਵਗੈਰਾ ਜਾਂ ਕਹਿ ਲਓ ਵੀ ਸਾਡੇ ਉੱਥੇ ਫਲੈਟ ਦੇ ਵਿੱਚ ਸਟੂਡੀਓ ਲੱਗਿਆ ਹੋਇਆ ਚੇਤ ਦਾ, ਤਾਂ ਚੇਤ ਸਿੰਘ ਉਹ ਵੀ ਕਹਿ ਲਓ ਵੀ ਸਾਡੇ ਨਾਲ ਸ਼ੁਰੂ ਤੋਂ ਹੀ ਜੁੜਿਆ ਹੋਇਆ ਮੁੰਡਾ।
ਹਾਂਜੀ ਜੀ, ਅੱਛਾ ਜੀ, ਹੂੰ,
ਤਾਂ ਮੈਨੂੰ ਇਹ ਹੁੰਦਾ ਵੀ ਉਹਦੇ ਸਟੂਡੀਓ 'ਚ ਬਹਿ ਕੇ ਦੇਖੀਏ ਵੀ ਉਹ ਕਿਵੇਂ ਬਣਾਉਂਦਾ ਕਿਵੇਂ ਨਹੀਂ, ਵੀ ਥੋੜ੍ਹੀ ਬਹੁਤ ਜਿੱਥੋਂ ਵੀ ਨੌਲੇਜ ਗ੍ਰੈਬ ਹੁੰਦੀ ਹੈ ਕੀਤੀ ਜਾਵੇ।
ਬਿਲਕੁਲ ਬਿਲਕੁਲ। ਤੇ ਮਿਊਜ਼ਿਕ ਤੋਂ ਬਿਨਾਂ ਹੋਰ ਵੀ ਕੋਈ ਸ਼ੌਕ ਹੈਗੇ?
ਬੁੱਕਸ ਵਗੈਰਾ ਹੁਣ ਮੈਂ ਸ਼ੁਰੂ ਕੀਤੀਆਂ ਹੋਈਆਂ ਕਾਫੀ ਪੜ੍ਹਨੀਆਂ, ਵੀ ਜਦੋਂ ਕੁ ਟਾਈਮ ਲੱਗਦਾ ਵੀ ਜ਼ਰੂਰ।
ਠੀਕ, ਪੜ੍ਹਦੇ ਹੋ?
ਹਾਂਜੀ, ਕਿਉਂਕਿ ਉਹ ਸਿੱਖਣ ਨੂੰ ਹੀ ਮਿਲਦਾ ਉਹਨਾਂ ਤੋਂ ਕੁਛ।
ਠੀਕ, ਹਾਂਜੀ ਹਾਂਜੀ ਹਾਂਜੀ। ਹੋਰ ਕੀ ਨੇ ਭਵਿੱਖ ਦੇ ਪਲਾਨ?
ਹੋਰ ਭਵਿੱਖ ਦਾ ਸੋਚਿਆ ਤਾਂ ਬਹੁਤ ਕੁਛ ਹੋਇਆ।
ਵਿਆਹ ਕਦ ਕਰਾਉਣਾ? ਕਿਉਂਕਿ ਮ- ਇਕੱਲੇ ਅਸੀਂ ਤੁਹਾਡੇ ਤੁਹਾਡੇ ਦੇਖਦੇ ਹੁੰਦੇ ਕਮੈਂਟ ਥੱਲੇ ਕੁੜੀਆਂ ਨੇ ਗਾਹ ਪਾਇਆ ਪਿਆ ਹੁੰਦਾ ਵਿੱਚ।
ਵਿਆਹ ਕਹਿ ਲਓ ਵੀ ਜਦੋਂ ਸੰਜੋਗ ਹੋਏ ਉਦੋਂ ਹੋ ਜਾਣਾ।
ਠੀਕ ਹੈ, ਹਲੇ ਕੋਈ ਹਲੇ ਕੋਈ ਹੈ ਤਾਂ ਨਹੀਂ ਲਾਈਨ 'ਚ?
ਹਾਂਜੀ, ਹਲੇ ਕੋਈ ਪਲਾਨ ਨਹੀਂ। ਨਹੀਂ, ਹਲੇ ਨਹੀਂ।
ਠੀਕ ਹੈ, ਹਲੇ ਤਾਂ ਕੈਰੀਅਰ ਤੇ ਹੀ ਫੋਕਸ ਹੈ।
ਹਾਂਜੀ, ਹਲੇ ਇੱਧਰ ਹੀ ਫੋਕਸ ਆ, ਕਿਉਂਕਿ ਵੀ ਪਹਿਲਾ ਡਰੀਮ ਇਹੀ ਆ ਵੀ ਜੋ ਚੀਜ਼ਾਂ ਪਾਪਾ ਅਧੂਰੀਆਂ ਛੱਡ ਗਏ ਉਹਨਾਂ ਨੂੰ ਪੂਰਾ ਕੀਤਾ ਜਾਵੇ।
ਠੀਕ ਹੈ, ਵੈਰੀ ਗੁੱਡ, ਵੈਰੀ ਗੁੱਡ। ਜੀ ਜੀ, ਨਹੀਂ, ਸਾਡੀਆਂ ਸਾਰਿਆਂ ਦੀਆਂ ਦੁਆਵਾਂ ਤੁਹਾਡੇ ਨਾਲ ਨੇ ਤੇ ਤੁਸੀਂ ਉਹ ਅਚੀਵਮੈਂਟ ਜ਼ਰੂਰ ਪੂਰੀ ਕਰੋਗੇ, ਕਿਉਂਕਿ ਬਾਈ ਜੀ ਜਿੱਥੇ ਵੀ ਨੇ, ਜਿੱਥੇ ਵੀ ਸੁਣਦੇ ਹੋਣਗੇ, ਤੇ ਸਾਡੇ ਸਾਰੇ ਪੰਜਾਬੀਆਂ ਦੀਆਂ ਦੁਆਵਾਂ ਤੁਹਾਡੇ ਨਾਲ ਨੇ, ਕਿਉਂਕਿ ਅਸੀਂ ਵੀ, ਸਾਡਾ ਵੀ ਸਾਰਿਆਂ ਦਾ ਸੁਪਨਾ ਵੀ ਤੁਹਾਨੂੰ, ਕਿਉਂਕਿ ਜਿਹੜੇ ਬੱਚਿਆਂ ਦਾ ਡਿਜ਼ਰਵ ਕਰਦੇ ਆ ਜਿਹੜੇ, ਉਹਨਾਂ ਨੂੰ ਉਹ ਉਹ ਮੁਕਾਮ ਪਰਮਾਤਮਾ ਦਊਗਾ ਹੀ ਦਊਗਾ। ਹੋਰ ਕੀ ਕੁਛ ਅਹ, ਕੁਛ ਚ- ਕਹਿਣਾ ਚਾਹੋਗੇ ਅਹ, ਤੁਸੀਂ ਸੈਵਨ ਸੀਜ਼ ਦੇ ਆਡੀਅੰਸ ਨੂੰ, ਸਾਰੇ ਸੁਣ ਰਹੇ ਤੁਹਾਨੂੰ?
ਬਾਕੀ ਮੈਂ ਕਹਿ ਲਓ ਵੀ ਸੈਵਨ ਸੀਜ਼ ਦੀ ਸਾਰੀ ਟੀਮ ਨੂੰ ਮਿਲਿਆ ਅਤੇ ਜਿਸ ਦਿਨ ਅਸੀਂ ਇੱਥੇ ਲੈਂਡ ਹੋਏ ਤਾਂ ਉਸ ਦਿਨ ਇਹ ਭਾਜੀ ਹੁਣਾਂ ਨੂੰ ਮਿਲੇ ਸੀ, ਮੈਨੂੰ ਲੱਗਦਾ ਗੁਰਪ੍ਰੀਤ ਭਾਜੀ ਹੁਣੀ।
ਜੀ।
ਤਾਂ ਕਹਿ ਲਓ ਵੀ ਇੱਕ ਉਹ ਹੁੰਦਾ ਆਪਣਾਪਨ ਵੀ ਮਿਲੇ ਚਾਹੇ ਪਹਿਲੀ ਵਾਰ ਸੀਗੇ, ਕਹਿ ਲਓ ਵੀ ਸਾਰੀ ਟੀਮ ਇੰਨੀ ਵਧੀਆ ਲੱਗੀ।
ਜੀ, ਹੂੰ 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 ਜੀ।
ਅਤੇ ਮੇਰਾ ਤਾਂ ਇੱਕੋ ਹੀ ਸੁਨੇਹਾ ਵੀ ਸੈਵਨ ਸੀਜ਼ ਨੂੰ ਐਨ ਪੂਰਾ ਭਰਵਾਂ ਹੁੰਗਾਰਾ, ਐਨ ਰੱਜ ਕੇ ਪਿਆਰ ਦਿਓ।
ਤੇ ਬਾਈ ਜੀ ਦਾ ਜਿਹੜਾ ਵੀ ਤੁਹਾਡਾ ਫੇਵਰੇਟ ਗਾਣਾ, ਉਹ ਅਸੀਂ ਜ਼ਰੂਰ ਸੁਣਨਾ ਚਾਹਾਂਗੇ ਸਾਰੇ ਸਰੋਤੇ।
ਹਾਂਜੀ, ਉਹਨਾਂ ਦੇ ਫੇਵਰੇਟ ਤਾਂ ਕਹਿ ਲਓ ਸਾਰੇ ਗਾਣੇ ਆ, ਪਰ ਜਿਹੜਾ
ਹੂੰ ਜਿਹਨੂੰ ਮਤਲਬ ਤੁਹਾਨੂੰ ਗਾ ਕੇ ਐਂ ਮਹਿਸੂਸ ਹੁੰਦਾ ਵੀ ਬਿਲਕੁਲ ਕੁਲਵਿੰਦਰ ਢਿੱਲੋਂ ਹੀ ਆ ਗਿਆ ਤੁਹਾਡੇ 'ਚ।
ਕਹਿ ਲਓ ਇਹ ਚੀਜ਼ ਤਾਂ ਮੈਂ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਇਹ ਚੀਜ਼ ਤਾਂ ਮੈਂ ਕਦੇ ਕਹਿ ਲਓ ਮਹਿਸੂਸ ਕੀਤੀ ਨਹੀਂ ਹੈ ਨਾ।
ਹਾਂ ਜੀ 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 ਜੀ।
ਅਤੇ ਪਰ ਮੈਨੂੰ ਇਹ ਹੁੰਦਾ ਵੀ ਹਾਂ, ਮੈਂ ਹੈੱਡਫੋਨ ਲਾ ਕੇ ਜਦੋਂ ਵੀ ਗਾਣੇ ਸੁਣਦਾ, ਮੈਨੂੰ ਇਹ ਹੁੰਦਾ ਵੀ ਜਿਹੜੀ ਜਿਹੜੀ ਚੀਜ਼ ਥੋੜ੍ਹੀ ਜਿਹੀ ਰਹਿੰਦੀ ਆ ਕੋਈ ਗਾਣੇ ਦੀ ਲਾਈਨ, ਉਹ ਕਿੱਦਾਂ ਛੱਡਦੇ ਸੀਗੇ, ਵੀ ਮੈਂ ਉੱਦਾਂ ਨਹੀਂ ਗਾ ਪਾਉਣਾ।
ਹਾਂਜੀ ਹਾਂਜੀ ਹਾਂ, ਮੁਕਾ ਕਿੱਦਾਂ ਕਰਦੇ ਸੀ।
ਹਾਂਜੀ, ਮੈਂ ਉਹ ਚੀਜ਼ਾਂ ਸਿੱਖਦਾ ਹੁੰਦਾ, ਪਰ ਮੈਨੂੰ ਮੈਂ ਕਾਲਜ ਵਾਲਾ ਤੁਹਾਨੂੰ ਗਾਣਾ ਜ਼ਰੂਰ ਸੁਣਾ ਦਿੰਦਾ।
ਹਾਂ ਜੀ ਜੀ, ਸੁਣਾਓ।
ਉੱਠ ਨੀ ਪ੍ਰੀਤੋ ਜਰਾ ਕੰਨ ਲਾ ਕੇ ਸੁਣ ਮਚੀ ਹਾਹਾਕਾਰ ਨੂੰ, ਸਾਰਾ ਹੀ ਸਟਾਫ ਤੇ ਸਟੂਡੈਂਟ ਦੇਖ ਭੱਜੇ ਜਾਣ ਬਾਹਰ ਨੂੰ। ਫਸ ਗਏ ਕਸੂਤੇ ਅੱਜ ਸ਼ੇਰ ਕਾਗਜ਼ੀ ਨੀ ਮਿੱਟੀ ਵਿੱਚ ਲਿਟਣੇ, ਕਾਲਜ ਚ ਕੁੰਡੀਆਂ ਦੇ ਸਿੰਗ ਫਸ ਗਏ ਨੀ ਤੂੰ ਪਵਾ ਤੇ ਪਿੱਟਣੇ, ਕਾਲਜ ਚ ਕੁੰਡੀਆਂ ਦੇ ਸਿੰਗ ਫਸ ਗਏ ਨੀ ਤੂੰ ਪਵਾ ਤੇ ਪਿੱਟਣੇ।
ਵਾਹ ਜੀ ਵਾਹ, ਕਿਆ ਬਾਤ ਹੈ। ਬਿਲਕੁਲ ਹੂਬਹੂ ਉਹੀ ਆਵਾਜ਼ ਹੈ। ਮਹਾਰਾਜ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ, ਤੁਹਾਡੇ ਜਿਹੜੇ ਭਵਿੱਖ ਦੇ ਪਲਾਨਸ ਨੇ ਉਹ ਸਕਸੈਸ ਹੋਣ। ਸਾਡੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ, ਪੂਰੇ ਪੰਜਾਬੀਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਪਿਆਰ ਸਤਿਕਾਰ। ਤੇ ਫਿਰ ਪ੍ਰਮਾਤਮਾ ਨੇ ਕਰਿਆ ਆਪਾਂ ਇਕੱਠੇ ਹੋਵਾਂਗੇ। ਤੁਸੀਂ ਸਟੂਡੀਓ 'ਚ ਆਏ, ਗੱਲਾਂ ਬਾਤਾਂ ਕੀਤੀਆਂ ਤੇ ਤੁਹਾਡਾ ਬਹੁਤ ਬਹੁਤ thank you, ਸ਼ੁਕਰੀਆ।
ਹਾਂਜੀ, thank you ਭਾਅ ਜੀ।